ਆ ਗਿਆ ਲੈ, ਤੂੰ ਆ ਗਿਆ ਕੋਲੇ ਕੱਛ ਕੇ ਹੁਣ।
ਉਹ ਕੋਲੇ ਕੱਸ ਕੇ ਕਿੱਥੇ?
ਨਾ ਅਸੀਂ ਕਦੋਂ ਦੇ ਜਾਣ ਤੋਂ ਖੜੇ ਆਂਗੇ, ਤੈਨੂੰ ਡੀਕੀ ਜਾਂਦੇ ਆ, ਹੁਣ ਆਇਆ ਹੁਣ ਆਇਆ।
ਹੋਰ?
ਤੈਨੂੰ ਦੱਸਿਆ ਤਾਂ ਸੀਗਾ ਵੀ ਮਾੜਾ ਜਿਹਾ ਗੁਰਨੈਬ ਨਾਲ ਜਾ ਕੇ ਆਉਣਾ, ਕੰਮ ਸੀਗਾ ਉਹਦੇ ਨਾਲ।
ਮੈਂ ਦੇਖ ਲੈ, ਘਰ ਦੇ ਕੰਮ ਲੋਕਾਂ ਦੇ ਕੰਮਾਂ 'ਚ ਤੁਰਿਆ ਫਿਰਿਆ ਕਰ, ਆਪਦੇ ਘਰ ਦੇ ਕੰਮ ਨਾ ਦੇਖਿਆ ਕਰ।
ਚੱਲ ਕੋਈ ਨਾ, ਤੁਸੀਂ ਕਿੱਧਰ ਨੂੰ ਚੱਲ ਪਏ?
ਤੇਰੀ ਭੂਆ ਕੇ ਜਾ ਕੇ ਆਨੇ ਅਸੀਂ।
ਚੱਲ ਠੀਕ ਆ, ਕੋਈ ਗੱਲ ਨਹੀਂ, ਜਾ ਆਇਓ।
ਜਾ ਕੇ ਆਉਣਾ ਪੁੱਤ, ਤੇਰੀ ਭੂਆ ਦਾ ਪਤਾ ਲੈ ਕੇ ਆਉਣਾ ਚੰਗਾ ਸੀ।
ਕੀ ਹੋ ਗਿਆ, ਸੁੱਖ ਤਾਂ ਹੈ?
ਸੁੱਖਿਆ ਪੁੱਤ।
ਸੌਖੀ ਆ ਉਹ।
ਹਾਂ ਬਸ ਸੁੱਖਿਆ ਆ।
ਚੱਲ ਚੱਲ।
ਚੱਲ ਚੰਗਾ।
ਚੱਲ
ਡੰਗਰ ਪਸ਼ੂ ਸਾਂਭ ਲਈ ਚੰਗਾ ਹੁਣ ਟਾਈਮ ਤੇ ਉਹੀ ਨਾ ਹੁਣ ਕਿ ਫੇਰ ਕਿਸੇ ਨਾਲ ਕੰਮ ਨਿਕਲ ਜੇ ਕਿਤੇ ਤੂੰ।
ਕੋਈ ਗੱਲ ਨਹੀਂ। ਨਹੀਂ ਨਹੀਂ, ਕਿਤੇ ਨਹੀਂ ਜਾਂਦਾ, ਬਸ ਮੈਨੂੰ ਕੱਪੜੇ ਬਦਲਣ ਤੋਂ ਪੱਠੇ ਦਿੱਥੇ ਮੈਂ ਆਪੇ ਪਾ ਦੂੰ, ਕੋਈ ਗੱਲ ਨਹੀਂ, ਜਾਇਓ।
ਹਾਂ ਠੀਕ ਆ ਠੀਕ ਆ, ਪਾ ਦੀ ਟਾਈਮ ਸਿਰ ਕੱਖ ਉਹਨਾਂ ਨੂੰ।
ਚੱਲ ਜਾ ਜਾ ਜਾ।
ਠੀਕ ਆ, ਠੀਕ।
ਸਾਰਾ ਦਿਨ ਤੁਰਿਆ ਫਿਰੂਗਾ।
ਗੱਲ ਇਹ ਆ ਭਾਈ ਸਾਹਿਬ, ਆ ਤੁਸੀਂ ਕਹੀ ਜਾਂਦੇ ਵੀ ਕਰਨਾ ਤਾਂ ਕੰਮ ਇਹਨੇ ਹੈ, ਜੇ ਕੰਮ ਟਾਈਮ ਤੇ ਨਹੀਂ ਹੋਊ ਫਿਰ ਤਾਂ ਬੰਦਾ ਬੋਲੂ ਕਿ ਨਾ ਬੋਲੂ? ਤੁਸੀਂ ਮੰਨ ਲਓ ਆਪਦੇ ਟੱਬਰ ਨੂੰ ਕਹਿ ਦਿਓ ਵੀ ਮੈਂ ਕਿਤੇ ਬਾਹਰ ਜਾਣਾ, ਆਹ ਕੱਪੜਾ ਲੀੜਾ ਮੇਰੇ ਉਹਨਾਂ ਨੂੰ ਤਿਆਰ ਚਾਹੀਦਾ ਹੈ, ਤੇ ਤੁਹਾਡੇ ਉਹਨਾਂ ਨੂੰ ਕੱਪੜਾ ਲੀੜਾ ਤਿਆਰ ਹੀ ਨਾ ਹੋਵੇ ਫਿਰ ਤੁਸੀਂ ਕੀ ਕਰੋਗੇ?
ਉਹ ਕਰਨਾ ਵੀ ਹੁੰਦਾ ਹੈ, ਲੇਟ ਫੇਟ ਤਾਂ ਹੁਣ ਹੋ ਹੀ ਜਾਂਦਾ ਹੁੰਦਾ ਹੈ, ਐਡੀ ਕੀ ਗੱਲ ਹੁੰਦੀ ਹੈ। ਕਿਉਂਕਿ ਮੈਨੂੰ ਤਾਂ ਨਹੀਂ ਲੱਗਦਾ ਵੀ ਐਵੇਂ ਤੁਸੀਂ ਆਪਦੇ ਘਰੇ ਕਲੇਸ਼ ਪਾ ਕੇ ਬਹਿ ਜਾਓ।
ਨਾਲੇ
ਕੱਪੜਿਆਂ ਚੋਂ ਮੈਲ ਤਾਂ ਕੱਢਦੀ ਨੀ, ਕਾਲਰਾਂ ਤੇ ਤਾਂ ਮਣ ਮਣ ਮੈਲ ਜੰਮੀ ਪਈ ਹੁੰਦੀ ਆ ਨਾ। ਜੇ ਬੁਰਸ਼ ਮਾਰ ਦੂ ਕਿ ਹੱਥ ਟੁੱਟੇ ਹੋਏ ਨੇ ਇਹਦੇ। ਆ ਬੇਬੇ ਦੀਆਂ ਮੂਹਰੀਆਂ ਦੇਖ ਲੈ, ਐਂ ਪਈਆਂ ਹੋਈਆਂ ਲਿਬੜੀਆਂ, ਕਿਤੇ ਬੁਰਸ਼ ਨਹੀਂ ਮਾਰਿਆ ਹੈਗਾ।
ਨਹੀਂ, ਮੈਂ ਤਾਂ ਇਹ ਤੋਂ ਧਵਾਉਂਦੀ ਹੀ ਨਹੀਂ ਟੁੱਟੇ ਹੱਥਾਂ ਵਾਲੀ ਤੋਂ, ਮੈਂ ਤਾਂ ਆਪਦੇ ਕੱਪੜੇ ਆਪ ਧੋਨੀ ਐ।
ਹਾਂ, ਬਾਈ ਗੱਲ ਕੀ ਹੈ?
ਕੰਮ ਤਾਂ ਮਾਸੀ ਇਹ ਸਾਰੇ ਕਰ ਲੈਂਦੀ ਐ, ਇਹੋ ਜਿਹਾ ਤਾਂ ਕੋਈ ਕੰਮ ਹੈ ਹੀ ਨਹੀਂ ਜਿਹੜਾ ਇਹਨੂੰ
ਹਮ,
ਹਾਂ, ਕਰ ਤਾਂ ਸਾਰੇ ਲੈਂਦੀ ਐ, ਪਰ ਚਿਗੜੇ ਕੰਮ ਕਰਦੀ ਐ ਨਾ।
ਆਉਂਦਾ ਨਹੀਂ ਹੈਗਾ।
ਚੱਜ ਦੇ ਨਹੀਂ ਨਾ ਕਰਦੀ।
ਕਰਦੀ।
ਕਮਾਲ ਹੈ ਜੀ, ਹੁਣ ਐਡੀ ਸਾਡੇ ਘਰੇ ਹੋ ਕੇ ਆਈ ਹੈ,
ਨਾ ਭਾਈ, ਇੱਕ
ਹਮ।
ਉੱਥੇ ਤਾਂ ਚੰਗੇ ਭਲੇ ਸਾਰੇ ਕੰਮ ਕਰਦੀ ਸੀ, ਤੁਸੀਂ ਕਹਿੰਦੇ ਵੀ ਇਹਨੂੰ ਧੋਣੇ ਨਹੀਂ ਆਉਂਦੇ।
ਉਹ ਤੁਹਾਡੇ ਘਰੇ ਐਡੀ ਐਡੀ ਕੁ ਹੋ ਕੇ ਆਈ ਐ, ਸਮਝਾਇਆ ਤਾਂ ਕੁਛ ਨਹੀਂ ਨਾ, ਦਿਮਾਗ ਤਾਂ ਨਹੀਂ ਵੱਡਾ ਕਰਕੇ ਤੋਰੀ।
ਉਹ ਦਿਮਾਗ ਨਹੀਂ ਨਾ ਵੱਡਾ ਦਾ ਦਿਮਾਗ ਉੱਥੇ ਹੈ ਨਾ। ਇੱਕ ਮਿੰਟ ਇੱਕ ਮਿੰਟ, ਆ ਤੁਹਾਡੇ ਘਰ ਦੀ ਮੈਨੂੰ ਗੱਲ ਯਾਦ ਆ ਗਈ ਨਾ।
ਹਾਂ
ਤੂੰ ਦੱਸ ਭਾਈ ਕੁੜੀਏ, ਜਿੱਦੇ ਮੈਂ ਗਿਆ ਸੀ ਉਦੇ ਨੂੰ ਕਿਵੇਂ ਟੋਕੀ ਜਾਂਦੀ ਸੀ ਵੀ ਆ ਤੂੰ ਚੰਗੀ ਤਰ੍ਹਾਂ ਸਫਾਈਆਂ ਨਹੀਂ ਕਰੀਆਂ, ਆ ਤੂੰ ਭਾਂਡੇ ਨਹੀਂ ਚੜਕੇ ਤੇਰੇ, ਉਦੋਂ ਇਹਨਾਂ 'ਚ ਕੀ ਨੁਕਸ ਪੈ ਗਿਆ ਸੀ?
ਭਾਈ ਕੋਈ ਨੁਕਸ ਨਹੀਂ ਸੀਗਾ, ਉਹ ਤਾਂ ਹੁਣ ਮਾੜਾ ਮੋਟਾ ਤਾਂ ਕੰਮ ਆਪਾਂ ਕਹਿ ਕੇ ਕਰਵਾ ਹੀ ਸਕਦੇ ਹੁੰਦੇ ਆ ਘਰਾਂ ਦੇ ਵਿੱਚ।
ਆ ਫਿਰ ਜਿਵੇਂ ਤੂੰ ਕਹਿ ਕੇ ਕਰਵਾਉਂਦੀ ਸੀ ਭਾਈ, ਉਵੇਂ ਜਿਵੇਂ ਮੈਂ ਕਹਿਣਾ। ਹੋਰ ਅਸੀਂ ਕਿਹੜਾ ਗੋਲੀ ਮਾਰਦੇ ਆ?
ਗੋਲੀ ਮਾਰਨੋਂ ਘੱਟ ਵੀ ਕੀ ਆ। ਨਾਲੇ ਬਿੰਦਰੇ ਆਹ ਤੇਰੇ ਹੱਥ ਤੇ ਆਹ ਕੀ ਹੋ ਗਿਆ?
ਇਹ ਕੋੜ ਚੱਲ ਗਿਆ ਇਹਦੇ।
ਬਾਈ ਮਾੜਾ ਮੋਟਾ ਸੋਚ ਕੇ ਬੋਲ, ਫਿਰ ਵੀ ਇਹ ਤੇਰਾ ਟੱਬਰ ਹੈ।
ਉਹ ਮੇਰਾ ਟੱਬਰ ਬਸ ਹੁਣ ਬੈਠਾ ਹੀ ਇਹਦਾ ਭਾਈ ਐ। ਨਹੀਂ ਮੈਂ ਦੱਸਦਾ, ਸਾਰੇ ਪਿੰਡ 'ਚ ਥੂ ਥੂ ਕਰਾ ਰੱਖਿਆ ਮੇਰੀ। ਉਹ ਇੰਨੇ ਸਾਲ ਹੋ ਗਏ ਬਹਾਲ ਸਾਹਿਬ ਤੇਰੇ ਵਿਆਹ ਨੂੰ, ਤੇ ਔਲਾਦ ਤੇਰੇ ਘਰੇ, ਉਹ ਵੀ ਸਾਡਾ ਕਸੂਰ ਹੈ।
ਤੇ ਬਾਈ ਉਹ ਹੁਣ ਕਿਸੇ ਦੇ ਵੱਸ ਹੁੰਦਾ? ਇਹ ਤਾਂ ਪ੍ਰਮਾਤਮਾ ਦੇ ਹੱਥ ਹੈ ਯਾਰ, ਕਮਾਲ ਕਰੀ ਜਾਂਦਾ ਤੂੰ ਵੀ।
ਜੇ ਚੰਗੇ ਕਰਮ ਕਰੇ ਹੋਣ ਫੇਰ ਹੀ ਪਰਮਾਤਮਾ ਦਿੰਦਾ ਹੈ।
ਹੈ
ਇਹੋ ਜਿਹਿਆਂ ਨੂੰ ਕੋਈ ਨਹੀਂ ਦਿੰਦਾ ਪਰਮਾਤਮਾ।
ਤੇ ਫਿਰ ਪ੍ਰਮਾਤਮਾ ਨੇ ਹੀ ਦੇਣਾ ਹੈ, ਕਰਮਾਂ ਵਾਲੀ ਕੀ ਗੱਲ ਹੈ ਇਹਦੇ ਵਿੱਚ?
ਮਾ-
ਹੋਰ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ, ਜੇ ਕੋਈ ਚੰਗਾ ਕਰਕੇ ਆਉਂਦਾ ਫੇਰ ਹੀ ਮਿਲਦੇ ਨੇ ਫਲ।
ਕਿਉਂ? ਤੇ ਜਿਨ੍ਹਾਂ ਦੇ ਉਹਦਾ ਨਾ ਕਿ ਜਵਾਕ ਨਹੀਂ ਹੁੰਦੇ, ਉਹ ਉਹਨਾਂ ਨੇ ਚੰਗੇ ਕੰਮ ਨਹੀਂ ਕੀਤੇ ਹੁੰਦੇ?
ਨਾ।
ਉਹਨਾਂ ਦੇ ਕਰਮ ਮਾੜੇ ਹੁੰਦੇ?
ਹਾਂ, ਮਾੜੀ ਹੁੰਦੇ ਨੇ।
ਉਹਨਾਂ ਨੇ ਤਾਂ ਪਾਪ ਹੀ ਕੀਤੇ ਹੋਏ ਨੇ, ਜਿਵੇਂ ਹੁਣ ਇਹਦੇ ਪਾਪ ਕੀਤੇ ਹੋਏ ਨੇ। ਜੇ ਜੇ ਕੋਈ ਚੱਜ ਦਾ ਕੰਮ ਕਰਿਆ ਹੁੰਦਾ ਤਾਂ ਕੋਈ ਜਵਾਕ ਹੋ ਜਾਂਦਾ।
ਉਹ ਭਾਈ ਪਾਪ ਪੂਪ ਵਾਲੀ ਗੱਲ ਛੱਡੋ ਪਰੇ, ਤੁਸੀਂ ਰੱਬ ਤੋਂ
ਹਾਂ,
ਹਮ।
ਡਰੋ, ਇਹ ਜਿਹੀਆਂ ਗੱਲਾਂ ਕਰਨ ਲੱਗੇ।
ਉਹ ਭਾਈ
ਰੱਬ ਤੋਂ ਡਰ।
ਨਾਲੇ ਮਾਸੀ ਇਹ ਕੀ ਗੱਲ ਹੈਗੀ?
ਸਾਹਿਬ,
ਕੀ ਪਤਾ ਇਹਨੇ ਮਾੜੇ ਕਰਮ ਕੀਤੇ ਕਿ ਤੁਸੀਂ ਨੇ ਕੀਤੇ ਹੋਇਆ।
ਕਿਉਂ, ਅਸੀਂ ਕਾਹਤੋਂ ਕੀਤੇ ਆ?
ਹਾਂ,
ਹਾਂ,
ਸਾਡੇ ਕੀ ਦੇਖੇ ਤੇ ਮਾੜੇ ਕਰਮ ਹਲੇ ਦੇਖ ਲੈ।
ਤੁਹਾਡੇ ਤੁਹਾਡੇ 'ਚ ਵੀ ਕਸੂਰ ਹੋ ਸਕਦਾ ਹੈਗਾ।
ਇਹ ਸਾਡੇ ਚ ਕਾਹਦਾ ਕਸੂਰ ਹੈ?
ਹਾਂ, ਹੋ ਸਕਦਾ ਕਿ ਤੁਹਾਡੀ 'ਚ ਇਹ ਕਿਹੜਾ ਹੈਗਾ ਵੀ ਕੱਲਾ ਰੱਬ ਇਸੇ ਤੇ ਪਾਪ ਪਿਆ ਹੋਏਗਾ।
ਹਾਂ, ਕੀ ਪਤਾ ਤੁਸੀਂ ਤੁਸੀਂ ਕੋਈ ਐਜੇ ਪਾਪ ਕੀਤੇ ਹੋ ਜਿਹੜਾ ਤੁਹਾਡਾ ਗਾਂ ਉਹਦਾ ਨਾ ਕਿ ਵੰਸ਼ ਨਹੀਂ ਵੱਧ ਰਿਹਾ।
ਹਾਂ,
ਹਾਂ, ਅਸੀਂ ਕੀਤੇ ਪਾਪ।
ਹਾਂ,
ਹਾਂ,
ਆਹੋ, ਸਾਡੇ ਤੇ ਕਸੂਰ ਇਹ ਹੈ ਨਾ, ਸਾਡੇ ਤੇ ਕਸੂਰ ਇਹ ਹੈ ਆ, ਤੁਹਾਡੀ ਬਾਂਝ ਨੂੰ ਅਸੀਂ ਘਰੇ ਵਸਾਈ ਬੈਠੇ ਆ।
ਜੇ ਤੁਸੀਂ ਆ
ਬੈਠੇ ਆ, ਆਹ ਕਸੂਰ ਹੈ ਸਾਡੇ ਤੇ।
ਮੈਂ ਤਾਂ ਬਾਈ ਨੂੰ ਕਿੰਨੇ ਵਾਰ ਕਹਿਤਾ, ਪਰ ਇਹ ਤੋਰ ਦੇ ਦੇ ਪੇਕਿਆਂ ਨਾਲ, ਬਾਈ ਉਹ ਨਹੀਂ ਮੰਨਦਾ ਹੈਗਾ।
ਹਾਂ।
ਮੇਰੀ ਨਾ ਗੱਲ ਸੁਣ ਲਓ, ਪਿੰਡ 'ਚ ਜਦੋਂ ਕਿਸੇ ਘਰ 'ਚ ਨਾ ਮੁੰਡਾ ਹੁੰਦਾ ਹੈ, ਤੇ ਜਦੋਂ ਲੱਡੂ ਵੰਡਣ ਆਉਂਦੇ ਨੇ ਤਾਂ ਸਾਡੇ ਹੱਥ ਤੇ ਧਰਦੇ ਨੇ ਨਾ, ਸਾਲਾ ਸੱਪ ਮਿਲਦਾ ਇੱਕ ਦੇ ਉੱਤੇ।
ਉਹ ਤੇ ਫੇਰ ਕੀ ਹੈ, ਕੋਈ ਪ੍ਰਮਾਤਮਾ ਦੇ ਘਰੇ ਦੇਰ ਹੁੰਦੀ ਹੈ, ਨੇਰ ਤਾਂ ਨਹੀਂ ਹੈ।
ਉਹ ਇੰਨੀ ਵੀ ਕਾਦੀ ਦੇਰ
ਬਾਈ
ਹਾਂ,
ਜਿਹੜੀ ਕੋਈ ਦੇਲੀ ਅੱਗੇ ਨਾ ਵਧੇ।
ਹੋ ਗਈ ਤੁਹਾਡੇ ਵਾਲੀ ਤਾਂ।
ਬਾਈ ਮੇਰੀ ਗੱਲ ਸੁਣ, ਜਿਹੜਾ ਤੁਸੀਂ ਇਹਨੂੰ ਸਾਰਾ ਦਿਨ ਇੰਨਾ ਤੁੰਦੇ ਰਹਿਣਾ ਨਾ, ਏਦੂ ਚੰਗਾ ਤਾਂ ਤੁਸੀਂ ਨਾਲੇ ਤੁਸੀਂ ਮਾਸੀ ਗੁਰੂ ਘਰ ਜਾਇਆ ਕਰੋ, ਉੱਥੇ ਮੱਥਾ ਟੇਕਿਆ ਕਰੋ, ਉੱਥੇ ਅਰਦਾਸ ਕਰਿਆ ਕਰੋ, ਉੱਥੇ ਸਭ ਦੀਆਂ ਝੋਲੀਆਂ ਦਾਤਾ ਭਰਦਾ, ਤੁਹਾਡੀਆਂ ਵੀ ਭਰੂਗਾ।
ਹੂੰ। ਤੂੰ ਵਗ ਜਾ ਕਰ, ਤੂੰ ਕਹਿ ਕਰ ਮੇਰੀ ਨਣਦ ਦੀ ਝੋਲੀ ਭਰ ਦੇ, ਤੂੰ ਵਿਹਲੀ ਹੋਈ ਐ ਇਹੋ ਜਿਹੇ ਕੰਮਾਂ ਨੂੰ।
ਇਹ ਤਾਂ ਆਪਾਂ ਨੂੰ ਮੱਤਾਂ ਦਿੰਦੀ ਹੈ ਬੇਬੇ।
ਹਾਂ, ਦੇਖ ਤਾਂ ਸਹੀ।
ਇਹ ਤਾਂ ਮਾਂ ਇਹਦੇ ਵਕੀਲ ਬਣ ਕੇ ਆਏ ਨੇ
ਹੂੰ।
ਹੂੰ।
ਦੋਨੇ ਜਾਣੇ।
ਭਾਈ ਅਸੀਂ ਕੋਈ ਵਕੀਲ ਨਹੀਂ ਬਣ ਕੇ ਆਏ, ਅਸੀਂ ਤਾਂ ਇੱਥੇ ਗਾਂਹ ਪਿੰਡ ਗਏ ਸੀ, ਉੱਥੋਂ ਜਾਂਦੇ ਜਾਂਦੇ ਸੀ ਵੀ ਚੱਲ ਭਾਈ ਬਿੰਦਰ ਨੂੰ ਮਿਲ ਚੱਲਦੇ ਆ, ਸਿੱਧੀ ਗੱਲ ਹੈ,
ਉਹਨੂੰ ਨਾ ਸਮਝਾ ਕੇ ਜਾਇਓ।
ਬਾਹਾਂ ਕੜੀਆਂ ਸੀ ਨਾ ਮਿਲਣ ਕਿਲਣੋਂ।
ਠੀਕ ਹੈ ਨਾ? ਬਾਕੀ ਹੁਣ ਤੁਹਾਡੇ ਘਰ ਦਾ ਮਸਲਾ ਹੈ, ਪਰਮਾਤਮਾ ਦੇ ਹੈ ਸਾਰਾ ਕੁਝ।
ਦੇਖ, ਮੈਂ ਤਾਂ ਇੱਕ ਗੱਲ ਕਹਿਣਾ ਰਿਸ਼ਤੇਦਾਰਾਂ, ਇਹਨੂੰ ਚੰਗੀ ਤਰ੍ਹਾਂ ਸਮਝਾ ਦੇ ਵੀ ਘਰ ਦੇ ਕੰਮ ਕਾਰ ਚੰਗੇ ਢੰਗ ਨਾਲ ਕਰਿਆ ਕਰੇ। ਤੇ ਆਹ ਮੇਰੀ ਭੈਣ ਆਈ ਹੋਈ ਹੈ, ਉਹ ਪ੍ਰਾਹੁਣਾ ਆ ਰਿਹਾ ਹੈ, ਕਦੇ ਉਹਨੂੰ ਚੱਜ ਨਾਲ ਰੋਟੀ ਨਹੀਂ ਲਾ ਕੇ ਦਿੱਤੀ, ਕਦੇ ਉਹਨੂੰ ਟਾਈਮ ਸਿਰ ਚਾਹ ਨਹੀਂ ਦਿੱਤੀ। ਉਹ ਜਮਾਈ ਭਾਈ ਦੀ ਸੇਵਾ ਆਪਾਂ ਕਰਦੇ ਆ ਕਿ ਨਹੀਂ ਕਰਦੇ, ਦੱਸੋ ਮੈਨੂੰ।
ਨਹੀਂ ਉਹ ਤਾਂ ਚੱਲ ਹੁਣ ਤੇਰੀ ਗੱਲ ਤਾਂ ਮੈਂ ਮੰਨਦਾ ਵੀ ਜਵਾਈ ਭਾਈ ਦੀ ਤਾਂ ਸੇਵਾ ਬਣਦੀ ਹੈ, ਠੀਕ ਹੈ ਨਾ? ਕਿਉਂ ਭਾਈ ਕੁੜੀਏ?
ਬਾਈ ਜਿਹੇ ਜਿਹਾ ਕੁਛ ਮੈਨੂੰ ਘਰੇ ਲਿਆ ਦਿੰਦੇ ਆ, ਮੈਂ ਸਾਰੀ ਚੀਜ਼ ਬਣਾ ਦਿੰਦੀ ਆ। ਹੁਣ ਮੈਂ ਬਾਹਰੋਂ ਤਾਂ ਲਿਆ ਨਹੀਂ ਸਕਦੀ ਕਿ ਕੁਛ ਵੀ। ਉਹ ਤਾਂ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੈ, ਮਾਂ ਬੈਠੀ ਆ, ਆਪ ਆ, ਸਾਰਾ ਟੱਬਰ ਘਰੇ ਬੈਠਾ, ਕੁੜੀ ਬੈਠੀ ਆ, ਉਹੀ ਚੀਜ਼ ਬਣਾ ਦਿੰਦੀ ਆ ਜਿਹੜੀ ਇਹ ਮੈਨੂੰ ਲਿਆ ਦਿੰਦੇ ਆ।
ਮੈਂ ਜਿਹੜੀ ਚੀਜ਼ ਅੱਗੇ ਘਰੇ ਲਿਆ ਦਿੰਦੇ ਆ, ਉਹ ਤੈਨੂੰ ਅਸੀਂ ਕਦੋਂ ਕਿਸੇ ਦੇ ਘਰੇ ਭੇਜਿਆ, ਮੰਗਣ ਭੇਜਿਆ ਤੈਨੂੰ ਘਰੇ?
ਤੇ ਫਿਰ ਹੋਰ ਮੈਂ ਸੇਵਾ ਕਿਵੇਂ ਕਰਦੇ ਆ ਪ੍ਰਾਹੁਣੇ ਦੀ ਬਾਈ?
ਨਾ ਘਰ 'ਚ ਮੈਨੂੰ ਐ ਦੱਸ, ਦੁੱਧ ਨਹੀਂ, ਘਿਓ ਨਹੀਂ ਜਾਂ ਕੀ ਨਹੀਂ ਹੈਗਾ, ਦੱਸ ਮੈਨੂੰ।
ਬਈ ਸਾਰਾ ਕੁਛ ਤਾਂ ਘਰੇ ਪਿਆ, ਡਰਾਮੇ ਕਰਦੀ ਆ, ਹੁਣ ਆਪਣੀ ਬੇਇੱਜ਼ਤੀ ਕਰਦੀ ਆ ਇਹਦੇ ਭਰਾ ਭਰਜਾਈ ਦੇ ਸਾਹਮਣੇ।
ਦੁੱਧ ਕਿਉਂ ਨੂੰ ਕਿਹੜਾ ਬਾਈ ਇਹ ਇਕੱਲੀ ਖਾਂਦੀ ਪੀਂਦੀ ਹੋਊਗੀ, ਤੂੰ ਸੋਨੂੰ ਵੀ ਤਾਂ ਦਿੰਦੀ ਹੋਊਗੀ।
ਉਹ ਚੱਲ ਭਾਈ ਇਹ ਚ
ਹੈਂ?
ਅੱਜ ਤਾਂ ਜਦ ਡੋਲੂ ਦੇਖਦੇ ਆ ਨਾ ਫਰਿੱਜ 'ਚ ਘੁੱਟ ਕੇ ਦੁੱਧ ਹੁੰਦਾ ਹੈਗਾ, ਇਹ ਜਾਣੇ ਜਾਂ ਇਹਦੇ ਕੰਮ ਜਾਣਨ।
ਹਾਏ ਨਾ ਭਾਬੀ, ਮੈਨੂੰ ਤਾਂ ਇਹ ਚਾਹ ਵੀ ਆਪਦੇ ਹੱਥ ਨਾਲ ਪਾ ਕੇ ਦਿੰਦੇ ਗਲਾਸ 'ਚ।
ਆ ਦੇਖ ਮਾਂ।
ਤੂੰ ਭਾਈ ਮੈਨੂੰ ਐ ਦੱਸ ਕੁੜੀਏ, ਤੇਰੇ ਉਹ ਸਹੁਰੇ ਨੇ?
ਹਾਂ।
ਤੂੰ ਆਪਦੀ ਸੱਸ ਤੋਂ ਪੁੱਛੇ ਬਿਨਾਂ ਗੇਟ ਤੋਂ ਬਾਹਰ ਹੁੰਨੀ ਹੈ?
ਨਾ ਬਈ, ਜਮੀ ਨਹੀਂ ਹੁੰਦੀ।
ਤੇ ਹੁਣ ਜਦੋਂ ਤੁਸੀਂ ਸਾਡੇ ਘਰੇ ਆਏ ਹੋ, ਗੇਟ ਖੁੱਲ੍ਹਾ ਸੀ ਕਿ ਬੰਦ ਸੀ?
ਗੇਟ ਤਾਂ ਖੁੱਲ੍ਹਾ ਹੀ ਸੀ ਬਈ।
ਤੇ ਫਿਰ ਕਿਹਨੇ ਖੋਲ੍ਹਿਆ ਸੀ?
ਇਹ ਤਾਂ ਇੱਥੇ ਕੰਮ ਕਰਨ ਲੱਗ ਰਹੀ ਸੀ।
ਸਾਰਾ ਦਿਨ ਸਾਰਾ ਦਿਨ ਗੇਟ ਖੋਲ ਕੇ ਰੱਖਦੀ ਆ ਇਹ।
ਬਾਈ, ਸਾਰਾ ਟੱਬਰ ਘਰੇ ਆ, ਮਾਸੀ ਵੀ ਤਾਂ ਘਰੇ ਹੀ ਬੈਠੀ ਹੈਗੀ ਸਾਹਮਣੇ। ਜਦੋਂ ਸਿਆਣਾ ਬੰਦਾ ਘਰੇ ਹੁੰਦਾ, ਉਦੋਂ ਗੇਟ ਖੁੱਲਾ ਵੀ ਰੱਖਿਆ ਜਾਂਦਾਗਾ।
ਓਏ ਅਸੀਂ ਤਾਂ ਅੰਦਰ ਬੈਠੇ ਹੁੰਦੇ ਆ, ਸਾਨੂੰ ਕੀ ਪਤਾ ਕਿਹਨਾਂ ਕਿਹੜੀਆਂ ਬੁੜੀਆਂ ਨੂੰ ਕਿਹਨਾਂ ਨੂੰ ਇਹ ਘਰ ਦੇ ਪਰਦੇ ਦਿੰਦੀ ਹੈ।
ਸਾਨੂੰ ਤਾਂ ਯਾਰ ਇਹਨਾਂ ਗੱਲਾਂ ਦਾ ਨਹੀਂ ਪਤਾ, ਪੜਦੇ ਦਿੰਦੀ ਹੈ, ਕੀ ਕਰਦੀ ਹੈ, ਤੁਹਾਡੇ ਪਿੰਡ ਦੇ, ਤੁਹਾਡੇ ਗੁਆਂਢ ਦਾ, ਤੁਹਾਡੇ ਮਹੱਲੇ ਦਾ ਤੁਹਾਨੂੰ ਪਤਾ ਹੋਊਗਾ।
ਬਈ ਸਾਨੂੰ ਇਸ ਗੱਲ ਦਾ ਪਤਾ ਨਹੀਂ।
ਫੇਰ
ਜੇ ਤਾਂ ਇਹਨੂੰ ਸਮਝਾ ਕੇ ਜਾਣਾ ਹੈ, ਫਿਰ ਤਾਂ ਠੀਕ ਹੈ, ਨਹੀਂ ਫਿਰ ਜੇ ਮੈਂ ਸਭ ਤੋਂ ਬਣੂ ਕੋਈ ਗੱਲ ਕਰਾਂਗੇ ਅਸੀਂ।
ਨਹੀਂ ਫਿਰ ਆਪਦੀ ਨੂੰ ਲੈ ਜਾਣਾ, ਆਪਾਂ ਨੇ ਕੀ ਕਰਾਉਣਾ ਬਈ? ਹੁਣ ਇਹਨਾਂ ਮੂਹਰੇ ਨੀਵਾਂ ਜਿਹਾ ਹੋਈ ਜਾਂਦਾ ਹੈਗਾ।
ਉਹ ਭਾਈ ਕੁੜੀਏ ਦੇਖ, ਤੂੰ ਨਾ ਬੋਲ, ਤੂੰ ਵਿੱਚ ਐਵੇਂ ਫਾਲਤੂ ਬੋਲੀ ਜਾਂਦੀ ਖਾਮ ਖਾ। ਆ ਬੈਠੇ ਆ ਨਾ,
ਕਾ ਫਾਲਤੂ ਕਾਹਤੋਂ ਬੋਲਦੀ ਐ?
ਅੱਛਾ।
ਹਾਂ ਇਹ ਬੈਠਾ ਹੈ, ਉਹ ਬੈਠੀ ਹੈ, ਮਾਸੀ ਬੈਠੀ ਹੈ। ਤੂੰ ਉਹ ਕੋਈ ਨਹੀਂ, ਫਿਰ ਤੂੰ ਨਿਆਣੀ ਐ, ਤੂੰ ਇਹਨਾਂ ਗੱਲਾਂ ਨੂੰ ਨਹੀਂ ਸਮਝਦੀ।
ਬਈ ਮੇਰੇ ਪੇਕਿਆਂ ਦਾ ਘਰ ਹੈਗਾ।
ਨਾਲੇ ਧੀਆਂ ਨੂੰ ਜਦੋਂ ਕੋਈ ਮਾਪਿਓ ਵਿਆਹੁੰਦਾ ਹੈਗਾ ਨਾ, ਉਹਨਾਂ ਨੂੰ ਵਸਾਉਣ ਖਾਤਰ ਵਿਆਹੁੰਦਾ ਹੁੰਦਾ,
ਹਾਂ,
ਹੂੰ।
ਨਾ ਕਿ ਉਹਨਾਂ ਨੂੰ ਲਿਜਾਣ ਵਾਸਤੇ।
ਅਸੀਂ
ਫਿਰ ਮੱਤ ਤਾਂ ਦੇ ਕੇ ਤੋਰਦਾ ਤੇ ਮਾੜੀ ਮੋਟੀ ਮੱਤ ਤਾਂ ਦਿੱਤੀ ਨੀ ਉਹਨੂੰ।
ਮੱਤ ਨੂੰ ਉਹ ਸਿਆਣੀ, ਉਹ ਕਿਸ ਸਾਰੇ ਕੰਮ ਕਰਦੀ ਹੈ, ਤੁਹਾਨੂੰ ਦੱਸੀ ਜਾਂਦੀ ਹੈ।
ਆਹੋ ਦੱਸੀ ਜਾਂਦੀ ਹੈਗੀ।
ਦੱਸੋ ਵੀ ਜ਼ਿਆਦਾ ਕੁਝ ਡੋਲ ਜਾਂਦੀ ਹੈ ਬਾਹਰ ਜਾਂ ਘਰੋਂ ਚੁਕਾਈ ਜਾਂਦੀ ਹੈ।
ਹੁਣ ਹੁਣ ਮੈਂ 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 ਤੈ- ਨਾ ਨਾ ਭਾਈ ਭਾਈ ਸਾਹਿਬ ਕਿੱਥੋਂ ਪੁੱਛਦਾ ਆ, ਹੁਣ ਤੁਸੀਂ ਜਦੋਂ ਦੇ ਆਏ ਹੋ ਤੁਹਾਨੂੰ ਪਾਣੀ ਦਾ ਗਲਾਸ ਫੜਾਇਆ ਨੇ?
ਆ ਪਾਣੀ ਆਉਂਦੇ ਸਾਰ ਅਸੀਂ ਪਾਣੀ ਪੀ ਲਿਆ।
ਹਾਂ, ਆਂਦੇ ਸਾਰ ਪਾਣੀ ਪੀ ਲਿਆ।
ਆ ਪਾਣੀ ਪੀਤਾ ਬਾਈ ਅਸੀਂ।
ਗੱਲ ਫਿਰ ਜਿਹੜੀਆਂ
ਆ ਪੀ ਲਿਆ ਪਾਣੀ ਤੁਸੀਂ।
ਹਾਂ
ਗੱਲਾਂ ਤੁਸੀਂ ਕਰੀ ਜਾਂਦੇ ਇਹਨਾਂ ਗੱਲਾਂ ਦੇ ਵਿੱਚ, ਹੁਣ ਦੱਸੋ ਸਾਨੂੰ ਕਿ ਇੱਥੇ ਜਲੇਬੀਆਂ ਕੱਢ ਕੇ ਬਣਾ ਕੇ ਫੜਾ ਦੇ।
ਕਿਉਂ ਘਰ 'ਚ ਕੋਈ ਚਾਹ ਪਾਣੀ ਕੋਈ ਹੋਰ ਬਣਾ ਨਹੀਂ ਸਕਦੇ?
ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ਬਾਈ, ਮੇਰੀ ਗੱਲ ਸੁਣ, ਜਦੋਂ ਦੇ ਅਸੀਂ ਆਏ ਆ ਉਦੋਂ ਤੁਸੀਂ ਨੇ ਕਲੇਸ਼ ਪਾ ਰੱਖਿਆਗਾ। ਚਾਹ ਪਾਣੀ ਦਾ ਉਹਨੂੰ ਮੌਕਾ ਦਿੱਤਾ ਵੀ ਉਹ ਲੈ ਆਵੇ ਹੈ?
ਉਹ ਫਿਰ ਇਹਨੇ ਕਿਹੜਾ ਬੇੜੀਆਂ ਪਾਈਆਂ, ਗੱਲਾਂ ਤਾਂ ਆਪਾਂ ਕਰੀ ਜਾਂਦੇ ਆ, ਇਹ ਤਾਂ ਬਣਾ ਸਕਦੀ ਸੀ।
ਉਹ ਦੇਖ ਭਾਈ, ਸਾਡੀ ਚਾਹ ਪਿੱਛੇ ਕਲੇਸ਼ ਪਾਉਣ ਦੀ ਲੋੜ ਨਹੀਂ ਹੈ। ਅਸੀਂ ਕੋਈ ਬਗਾਨੇ ਘਰੇ ਆਏ ਆ, ਆਪਦੀ ਭੈਣ ਦੇ ਘਰੇ ਆਏ ਆ।
ਉਹ ਭਾਈ ਸਾਹਿਬ, ਚੱਜ ਦਾ ਕੰਮ ਤਾਂ ਕਦੇ ਇਹ ਕਰਦੀ ਨਹੀਂ। ਜੇ ਕੱਪੜੇ ਧੋਣ ਨੂੰ ਕਹਦੇ, ਉਹ ਨਹੀਂ ਛੇਤੀ ਟਾਈਮ ਤੇ ਧੋ ਕੇ ਦਿੰਦੀ। ਜੇ ਭਾਂਡੇ ਮਾਂਜਣ ਨੂੰ ਕਹਦੇ, ਆਹ ਦੇਖ ਲਓ, ਆਹ ਚੱਕੋ ਪਿੱਛੇ ਕਿਹੜੇ ਲੁੱਟ ਪਏ ਨੇ।
ਭਾਈ ਹੁਣ ਭਾਂਡਿਆਂ ਦਾ, ਕੱਪੜਿਆਂ ਦਾ ਤੇ ਬੁੜੀਆਂ ਦਾ ਕੰਮ ਹੁੰਦਾ, ਉਹਨਾਂ ਨੇ ਆਪਦਾ ਆਪਣੇ ਆਪ ਕਰ ਲੈਣਾ ਹੁੰਦਾ। ਆਪਾਂ ਥੋੜੀ ਇਹਨਾਂ ਚੀਜ਼ਾਂ ਧਿਆਨ ਰੱਖਣਾ ਵੀ ਉਹਨੇ ਭਾਂਡੇ ਨਹੀਂ ਮਾਂਜੇ, ਉਹਨੇ ਕੱਪੜੇ ਨਹੀਂ ਧੋਤੇ।
ਆਹ ਦੇਖ ਲੈ ਮਾਂ, ਅੱਗੇ ਭਾਂਡੇ ਨਹੀਂ ਮਾਂਜੇ ਉਹਨੇ, ਕੱਪੜੇ ਨਹੀਂ ਧੋਤੇ।
ਬੇ ਜਿਹੀ ਜੀ ਭੈਣ ਐ ਉਹ ਜਿਹਾ ਭਰਾ, ਮੱਤ ਥੋੜੀ ਦੇਣੀ ਐ।
ਉਹ ਨਹੀਂ ਮਾਸੀ ਜੀ, ਤੁਸੀਂ ਆਪ ਸਿਆਣੇ ਹੋ। ਦੇਖੋ ਹੁਣ ਭਾਂਡੇ ਐ, ਕੱਪੜਿਆਂ ਦਾ ਐ, ਕਰਨਾ ਤਾਂ ਇਹ ਨਹੀਂ ਹੈ ਨਾ। ਹੁਣ ਨਾ ਕਰੋ, ਦਸ ਮਿੰਟ ਬਾਅਦ ਕਰ ਲਓ। ਇਹ ਚ ਲੜਾਈ ਵਾਲੀ ਕੀ ਗੱਲ ਹੈ ਦੱਸੋ?
ਲੈ ਬਾਈ, ਚਾਹ ਦੀ ਕੀ ਗੱਲ ਹੈ, ਚਾਹ ਮੈਂ ਬਣਾ ਲਿਆਉਣੀ ਹੈ। ਬੇਬੇ, ਮੈਂ ਚਾਹ ਬਣਾ ਲਿਆ ਮੈਂ ਇਹਨਾਂ ਵਾਸਤੇ।
ਖਬਰਦਾਰ ਜੇ ਚਾਹ ਬਣਾਈ ਐ, ਮੈਥੋਂ ਬੁਰਾ ਕੋਈ ਨਹੀਂ। ਤੂੰ ਚੁੱਲ੍ਹੇ ਤੇ ਚੜ ਕੇ ਦਿਖਾ ਹੁਣ। ਜਾ ਆਪਦੇ ਕੱਪੜੇ ਕੂੜੇ ਪਾ ਲੈ, ਚੱਕ ਕੇ ਇਹਨਾਂ ਨਾਲ ਹੀ ਵਗ ਜਾ। ਬਣਾ ਲਿਆ ਮੈਂ ਬੇਬੇ ਚਾਹ ਮੈਂ। ਕਿਉਂ
ਵਾਧੂ ਆਇਆ ਦੁੱਧ, ਬੁਰੀ ਬਣ ਕੇ ਗਏ ਸੀ ਇੱਥੇ।
ਹਾਂ, ਦਿੱਤੀ ਹੋਊ ਮੱਝ ਤੈਨੂੰ।
ਹਾਂ।
ਕੋਈ ਨਾ ਬਿੰਦਰੇ, ਤੂੰ ਚਾਹ ਨੂੰ ਤਾਂ ਰਹਿਣ ਦੇ, ਤੂੰ ਸਾਡੇ ਨਾਲ ਦੋ ਗੱਲਾਂ ਹੀ ਕਰ ਲੈ, ਦੁੱਖ ਸੁੱਖ ਕਰ ਲੈ ਸਾਡੇ ਨਾਲ।
ਆਹੋ, ਕਰ ਲੈ ਦੁੱਖ ਸੁੱਖ।
ਮਾਂ, ਇਹਨੇ ਕਾਹਦੀਆਂ ਗੱਲਾਂ ਕਰਨੀਆਂ ਭਾਈ?
ਗੱਲਾਂ ਤਾਂ ਕਰੀ ਜਾਂਦੀਆਂ। ਹਾਂ,
ਤੁਹਾਨੂੰ ਰਸਤਾ ਦਿੱਤਾ ਸਾਰਾ ਕੁਝ ਵੀ ਆਹ ਗੱਲ ਹੈ, ਆਹ ਬਾਤ ਹੈ, ਇਹ ਕੀ ਗੱਲ ਕਰੂ ਭੜੇ ਬੂਥੇ ਵਾਲੀ?
ਮੂੰਹ ਤੇ ਗੱਲਾਂ ਕਰਤੀਆਂ ਹੁਣ ਹੁਣ ਕੋਈ ਕਸਰ ਰਹਿੰਦੀ ਆ?
ਲੈ ਭਾਈ, ਅਸੀਂ ਆਪਦੀ ਘਰ ਦੀ ਧੀ ਦਾ ਕੋਈ ਦੁੱਖ ਸੁੱਖ ਵੀ ਨਹੀਂ ਪੁੱਛ ਸਕਦੇ ਹੈਗੇ? ਹੈ
ਨਹੀਂ ਪੁੱਛ ਸਕਦੇ। ਚਲੋ ਲੱਗੋ ਡੰਡੀ।
ਬਥੇਰੇ ਸੁਰਾ ਕੇ ਝੱਜੂ ਪਾਏ ਜਾਂਦੇ ਨੂੰ, ਵਗ ਜਾਓ ਹੁਣ, ਉਹ ਗੇਟ ਪੇ ਸਾਹਮਣੇ।
ਮਾਸੀ, ਐ ਕਿਹੜਾ ਅਸੀਂ ਸੋਨੂੰ ਵੇਚੀ ਹੈਗੀ ਇਹ?
ਨਹੀਂ ਵੇਚੀ, ਲੈ ਜਾਓ ਆਪਦੀ ਨੂੰ, ਅਸੀਂ ਕਿਹੜਾ ਕਹਿੰਦੇ ਆ।
ਅੱਛਾ, ਵੇਚੀ ਨਹੀਂ, ਥੱਬਾ ਰੁਪਈਆਂ ਦਾ ਲਾ ਕੇ ਲਿਆਏ ਆ, ਜਿੱਦਾਂ ਵਿਆਹ ਕੇ ਲਿਆਏ ਆ, ਜੀ ਜੀ ਦੇ ਕਰਜ਼ਾਊ ਹੋਏ ਪਏ ਆ ਅਸੀਂ।
ਉਹ ਤੇ ਭਾਈ ਉਹ ਤਾਂ ਫਿਰ ਹੁਣ ਖਰਚਾ ਤੁਸੀਂ ਆਪ ਕੀਤਾ ਹੈ, ਅਸੀਂ ਤਾਂ ਨਹੀਂ ਕਿਹਾ ਸੀ।
ਸਾਨੂੰ ਕੀ ਪਤਾ ਵੀ ਆ ਕੇ ਇਹੋ ਜਿਹੀ ਨਿਕਲੂਗੀ ਇੱਥੇ ਇਹ, ਵੀ ਸਾਡੇ ਘਰ ਨੂੰ ਇੱਕ ਵਾਰਸ ਵੀ ਨਹੀਂ ਦੇ ਸਕਦੀ।
ਉਹ ਮੇਰੇ ਕੋਲ ਤਾਂ ਗੱਲ ਸਿੱਧੀ ਆ ਮਾਂ, ਇਹਨਾਂ ਦੇ ਟੱਬਰ ਨੇ ਇਹਨੂੰ ਚੰਗੀ ਸਿੱਖਿਆ ਦਿੱਤੀ ਹੋਈ ਨਹੀਂ, ਚਾਹੇ ਮੇਰੀ ਗੱਲ ਦਾ ਬੁਰਾ ਹੀ ਮੰਨਣ ਬਸ।
ਮੰਨੀ ਜਾਣ, ਬੁਰਾ ਮੰਨ ਕੇ ਕੀ ਕਰ ਦੇਣਗੇ?
ਹਾਂ।
ਟੰਗ ਤੋੜ ਦੇਣਗੇ ਆਪਣੀ।
ਹਾਂ,
ਚੱਲ ਭਾਈ ਛੱਡੋ ਪਰੇ ਹੁਣ ਇਹਨਾਂ ਗੱਲਾਂ ਨੂੰ, ਕਲੇਸ਼ ਚੰਗਾ ਨਹੀਂ ਹੁੰਦਾ, ਸਿੱਧੀ ਗੱਲ ਹੈ, ਠੀਕ ਹੈ ਨਾ? ਅਸੀਂ ਤਾਂ ਕਹਿੰਦੇ ਆ ਐਵੇਂ ਆਰਾਮ ਨਾਲ ਖੁਸ਼ ਰਹੋ, ਠੀਕ ਹੈ?
ਹੂੰ, ਬਾਹਲੀ ਖੁਸ਼ਹਾਲੀ ਵਿਆਹਤੀ ਨਾ ਤੁਸੀਂ ਸਾਡੇ ਘਰੇ, ਉਹਦੇ ਸਿਰ ਤੇ ਖੁਸ਼ ਰਹੀਏ, ਇਹ
ਹਾਂ।
ਉਹ ਮਾਸੀ ਜੀ ਹੁਣ ਦੇਖ ਦੋਨਾਂ ਹੱਥਾਂ ਨਾਲ ਤਾੜੀ ਵੱਜਦੀ ਹੈ, ਤੁਸੀਂ ਵੀ ਐਵੇਂ ਹੁਣ ਤੁਸੀਂ ਤਾਂ ਸਿਆਣੇ ਬਿਆਣੇ ਹੋ, ਤੁਹਾਨੂੰ ਸਾਰਾ ਪਤਾ ਹੈ।
ਕਿਵੇਂ ਕਰਦਾ। ਨਾ ਨਾ, ਮੈਂ ਨਹੀਂ ਸਿਆਣੀ, ਤੁਸੀਂ ਨਾ ਸਿਆਣੇ ਜਿਹੜੇ ਸਾਡੇ ਘਰੇ ਆ ਕੇ ਸਾਨੂੰ ਮੱਤਾਂ ਦਿੰਦੇ ਹੋ।
ਹਾਂ ਨਹੀਂ ਨਹੀਂ ਅਸੀਂ ਮੱਤਾ ਨਹੀਂ ਦੇਣ ਆਏ, ਅਸੀਂ ਤਾਂ ਆਪਦੀ ਭੈਣ ਦੇ ਘਰ ਮਿਲਣ ਆਏ ਸੀ, ਠੀਕ ਹੈ ਨਾ?
ਹਾਂ, ਅਸੀਂ ਕਾਹਦੇ ਸਿਆਣੇ ਆ? ਆਹ ਭੈਣ ਦੇ ਘਰ ਮਿਲਣਾ, ਭੈਣ ਮਿਲਣ ਚਲਾ ਦੇ।
ਭੈਣ ਦਾ ਘਰ ਕਾਹਦਾ ਹੋ ਗਿਆ? ਪਹਿਲਾਂ ਮੇਰੀ ਮਾਂ ਬੈਠੀ ਐ।
ਹਾਂ, ਬਣ ਗਿਆ ਭੈਣ।
ਐਡੀ ਛੇਤੀ ਭੈਣ ਦਾ ਘਰ ਬਣ ਗਿਆ ਤੁਹਾਡੀ ਦਾ ਹੈ?
ਉਹ ਭੈ ਹੁਣ ਜਿੱਥੇ ਭੈਣ ਵਿਆਹੀ ਜਾਵੇ ਉਹ ਭੈਣ ਦਾ ਘਰ ਹੀ ਹੁੰਦਾ ਹੈ। ਕਮਾਲ ਹੈ ਕੁੜੀਏ ਤੇਰੇ
ਹੋਰ
ਹੋ ਗਿਆ ਭੈਣ ਦਾ ਘਰ ਜਮਾ।
ਵਾਲੀ ਵੀ। ਹਾਂ
ਦੇਖ ਲੈ ਬਾਈ, ਦੱਸ ਦੇ, ਆਹ ਸਾਰੀ ਉਮਰ ਬੁੜੀ ਹੋ ਗਈ ਕਮਾਉਂਦੀ।
ਘਰ ਘਰ
ਹਾਂ।
ਹਾਂ,
ਇਹਨਾਂ ਦੀ ਭੈਣ ਦਾ ਹੈ।
ਹੂੰ।
ਨਹੀਂ ਕੱਲ ਨੂੰ ਤੁਸੀਂ ਆਪਦੀ ਕੁੜੀ ਵਿਆਹੋਗੇ, ਕੀ ਕਹੋਗੇ ਵੀ ਸਾਈ ਭਾਈ ਸਾਡੀ ਕੁੜੀ ਦਾ ਘਰ ਹੈ, ਕਿ ਕੁੜੀ ਤੁਸੀਂ ਉੱਥੇ ਨੌਕਰਾਣੀ ਲਈ ਭੇਜੋਗੇ?
ਨਾਲੇ ਬਾਹਲਾ ਉੱਚਾ ਨਹੀਂ ਬੋਲੀਦਾ ਹੁੰਦਾ।
ਉਹ ਭਾਈ ਸਾਹਿਬ, ਮੇਰੀ ਗੱਲ ਸੁਣ ਲਓ, ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ।
ਹਾਂ ਫੇਰ
ਜਿੰਨਾ ਚਿਰ ਮੇਰੀ ਮਾਂ ਬੈਠੀ ਹੈ ਨਾ, ਘਰ ਮੇਰੀ ਮਾਂ ਦਾ ਹੈ।
ਉਹ ਤੇਰੀ ਮਾਂ ਦਾ ਤੇ ਉਹ ਆਪਾਂ ਤਾਂ ਉਹ ਇੱਕ ਕਹਾਵਤ ਹੈ, ਇਹ ਤਾਂ ਯਾਰ ਕਮਾਲ ਹੈ ਤੇਰੇ ਵਾਲੀ ਵੀ, ਤੂੰ ਸਿਆਣਾ ਬਿਆਣਾ।
ਓਏ ਚੱਲ ਚੰਗਾ, ਸਾਡੇ ਨਾਲ ਮੇਰਾ ਸਿਰ ਦੁਖਣ ਲਾਤਾ, ਜਾਓ
ਹਾਂ,
ਹਾਂ
ਡੰਡੀ ਰਗੜੋ ਆਪਦੀ।
ਹੁਣ ਜੇ ਤਾਂ ਉਹਨੂੰ ਕੋਈ ਚਾਰ ਗੱਲਾਂ ਸਮਝਾਉਣੀਆਂ ਤਾਂ ਤਾਂ ਸਮਝਾ ਲਓ, ਨਹੀਂ ਸਾਡੇ ਬੰਨੇ ਤੁਹਾਡੇ ਮੂਹਰੇ ਹੱਥ, ਸਾਨੂੰ ਬਖਸ਼ੋ ਬਸ।
ਹਾਂ,
ਬਈ ਹੁਣ ਸਮਝਾਉਣ ਵਾਲੀ ਤਾਂ ਹੁਣ ਦੇਖੋ ਸਿਆਣੀ ਬਿਆਣੀ ਹੈ। ਇੱਧਰ ਆ ਕੁੜੀਏ, ਬੈਠ ਇੱਥੇ ਆ ਕੇ ਦੇਖ।
ਕੋਈ ਕੱਲ ਦਾ ਜਵਾਕ ਹੋਵੇ, ਅਸੀਂ ਮਾਰ ਕੇ ਲੱਪੜ ਸਮਝਾ ਦਈਏ ਇਹਨੂੰ।
ਨਹੀਂ ਦੇਖੋ ਹੁਣ ਦੇਖੋ ਸਾਰੇ ਆਪਾਂ ਬੈਠੇ ਆ, ਸਿੱਧੀ ਗੱਲ ਹੈ, ਫਿਰ ਕੱਲ ਨੂੰ ਤੁਸੀਂ ਫੇਰ ਕਹੋ ਹੈ ਆ ਬੈਠੀ ਹੈ ਸਿਆਣੀ ਬਿਆਣੀ, ਕੋਈ ਨਿਆਣੀ ਹੈ ਨਹੀਂ। ਦੇਖ ਕੁੜੀਏ, ਆ ਹੁਣ ਤੇਰੀ ਸੱਸ ਹੈ, ਆ ਸਾਰੇ ਬੈਠੇ ਆ, ਠੀਕ ਹੈ ਨਾ?
ਹਾਂ ਬਈ।
ਠੀਕ ਹੈ, ਜੋ ਪਹਿਲਾਂ ਹੋ ਗਿਆ ਉਹਦੇ ਤੇ ਪਾਓ ਮਿੱਟੀ, ਠੀਕ ਹੈ? ਜੋ ਚਾਹੇ ਗਲਤੀਆਂ ਹੋ ਗਈਆਂ, ਚਲੋ ਜੇ ਨਹੀਂ ਵੀ ਇਹਦੀਆਂ ਗਲਤੀਆਂ ਤਾਂ ਚਲੋ ਅਸੀਂ ਮੰਨਦੇ ਹਾਂ ਵੀ ਠੀਕ ਹੈ, ਸਾਡੀ ਧੀ ਹੈ, ਸਾਡੀ ਭੈਣ ਹੈ, ਸਾਡੇ ਤੋਂ ਗਲਤੀ ਹੋ ਗਈ, ਇਹ ਤੋਂ ਗਲਤੀ ਹੋ ਗਈ, ਠੀਕ ਹੈ ਜੀ, ਉਹਨਾਂ ਤੇ ਪਾਓ ਮਿੱਟੀ। ਅੱਗੇ ਤੋਂ ਕੁੜੀਏ ਸਾਨੂੰ ਲਾਂਭਾ ਨਹੀਂ ਆਉਣਾ ਚਾਹੀਦਾ ਕੋਈ ਵੀ ਘਰੇ, ਠੀਕ ਹੈ ਨਾ? ਜਿਵੇਂ ਉਹ ਤੇਰੀ ਸੱਸ ਕਹਿੰਦੀ ਉਵੇਂ ਕਰ, ਜਿਵੇਂ ਭਾਈ ਸਾਹਿਬ ਕਹਿੰਦੇ ਇਹਨਾਂ ਨੂੰ ਗਰਮ ਰੋਟੀ ਦੇ, ਕੱਪੜਾ ਲੀੜਾ, ਘਰ ਦਾ ਕੰਮਕਾਰ, ਠੀਕ ਹੈ ਨਾ? ਇਸ ਚੀਜ਼ ਤੋਂ ਆਪਾਂ ਨੂੰ ਲਾਂਭਾ ਨਹੀਂ ਆਉਣਾ ਚਾਹੀਦਾ,
ਬਾਈ ਨਾ ਤਾਂ ਅੱਜ ਤੱਕ ਤੁਹਾਨੂੰ ਮੇਰਾ ਲਾਂਭਾ ਆਇਆ, ਕੰਮ ਪਿੱਛੇ ਮੈਂ ਜਮਾ ਨਹੀਂ ਕਹਾਉਂਦੀ।
ਬਸ ਫਿਰ ਠੀਕ ਹੈ ਨਾ।
ਗੱਲ ਕਰ ਮੈਨੂੰ ਕੁੱਟਣ ਨਾ।
ਰਹੀ ਗੱਲ ਭਾਈ ਉਹਦਾ ਨਾਂ ਕੀ ਹੈ, ਬਾਕੀ ਜਿਹੜੀਆਂ ਗੱਲਾਂ ਦਾ ਕਲੇਸ਼ ਹੈ ਉਹ ਤਾਂ ਹੁਣ ਦਾਤੇ ਦੇ ਹੱਥ ਹੈ ਭਾਈ ਸਾਹਿਬ, ਸਿੱਧੀ ਗੱਲ ਹੈ। ਉਹ ਆਪਾਂ ਆਹ ਬੰਦੇ ਦੇ ਹੱਥ ਨਹੀਂ ਹੁੰਦਾ ਇਹ ਚੀਜ਼ਾਂ, ਇਹ ਤਾਂ ਪ੍ਰਮਾਤਮਾ ਨੇ ਜਿੱਥੇ ਰੱਖਣਾ ਹੈ ਉੱਥੇ ਹੀ ਰੱਖਣਾ ਹੈ, ਠੀਕ ਹੈ। ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਇਹ ਸੱਚੇ ਪਾਤਸ਼ਾਹ ਬਸ ਮਿਹਰ ਕਰੀ।
ਉਹ ਭਾਈ ਸਾਹਿਬ, ਪਰਮਾਤਮਾ ਨੇ ਤਾਂ ਜਿੱਥੇ ਰੱਖਿਆ ਰੱਖਿਆ, ਇਹਨੂੰ ਤਾਂ ਕਹਿ ਦਿਓ ਵੀ ਤੜਕੇ ਉੱਠ ਕੇ ਨਾ ਮਾੜਾ ਜਿਹਾ ਬੂਥਾ ਹਾਸੀ ਵਾਲਾ ਦਿਖਾ ਦਿਆ ਕਰੇ ਸਾਨੂੰ। ਤੜਕੇ ਐ ਉੱਠਦੀ ਐ ਜਿਵੇਂ ਸਾਲਾ ਕੋਈ ਮਰ ਗਿਆ ਹੁੰਦਾ ਘਰ 'ਚ।
ਉਹ ਨਹੀਂ ਕੋਈ ਨਹੀਂ, ਐਵੇਂ ਹੀ ਲੱਗਦਾ ਹੁੰਦਾ। ਪਤਾ ਕੀ ਹੁੰਦਾ, ਜਦੋਂ ਆਪਾਂ ਇਹ ਘਰੇ ਕਲੇਸ਼ ਹੁੰਦਾ ਨਾ, ਅਸੀਂ ਐਵੇਂ ਇੱਕ ਦੂਜੇ ਨੂੰ ਦੇਖ ਕੇ ਉਹੀ ਤਿੰਗੜੀ ਜਾਂਦੇ ਹੁੰਦੇ ਵੀ ਲੈ ਇਹ ਐਂ ਜੀ ਝਾਕਦਾ, ਇਹ ਐਂ ਕਰਦਾ, ਉਹ ਕਰਦਾ। ਐ ਜੀ ਕੋਈ ਗੱਲ ਨਹੀਂ ਹੈ, ਠੀਕ ਹੈ ਨਾ। ਆਪਦਾ ਆਰਾਮ ਨਾਲ ਖੁਸ਼ ਰਹੋ, ਪਰਿਵਾਰ 'ਚ ਖੁਸ਼ੀਆਂ ਪਰਮਾਤਮਾ ਆਪੇ ਦਊਗਾ, ਐਡੀ ਕੋਈ ਗੱਲ ਨਹੀਂ ਹੁੰਦੀ। ਉਹ ਦਾਤੇ ਦੇ ਘਰੇ ਦੇਰ ਹੈ, ਨੇਰ ਨਹੀਂ ਹੈ। ਵੀਹ ਵੀਹ ਸਾਲਾਂ ਬਾਅਦ ਲੋਕਾਂ ਦੇ ਘਰੇ ਖੁਸ਼ੀਆਂ ਆ ਜਾਂਦੀਆਂ, ਐਡੀ ਕੋਈ ਗੱਲ ਨਹੀਂ।
ਖੁਸ਼ੀਆਂ ਤਾਂ ਆਈਆਂ ਖੜੀਆਂ।
ਜਿਵੇਂ ਭੈਣ ਦੇ ਮੂੰਹ 'ਚ ਨਾ ਜਵਾਨ 'ਚ ਵੱਟ ਨਹੀਂ ਪੈਂਦਾ, ਉਵੇਂ ਤੇਰੇ ਭਰਾ ਦੇ ਨਹੀਂ ਪੈਂਦਾ।
ਹਾਂ।
ਦੇਖ ਕਿਵੇਂ ਸਾਨੂੰ ਮੱਤਾਂ ਦੇਣ ਲੱਗਿਆ।
ਉਹ ਨਹੀਂ ਮਾਸੀ, ਮੈਂ ਮੱਤਾ ਕਦੋਂ ਦਿਨਾ ਹੈ?
ਸਾਨੂੰ ਕਾਹਨੂੰ ਇਹ ਗੱਲਾਂ ਦਾ ਪਤਾ ਹੈ? ਐਡੀ ਦੂਰੋਂ ਤੂੰ ਸਾਨੂੰ ਮੱਤਾਂ ਦੇਣ ਆਇਆ ਹੈ?
ਉਹ ਨਹੀਂ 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 ਮਾਂ ਮੇਰੀ ਇਹ ਮਾਸੀ ਏ, ਮੈਂ ਕਹਿੰਦਾ ਮੈਂ ਮੱਤਾ ਨਹੀਂ ਦੇਣ ਆਇਆ, ਠੀਕ ਹੈ। ਮੈਂ ਤਾਂ ਮੰਨਦਾ ਵੀ ਚਲੋ ਸਾਡੀ ਕੁੜੀ ਦੀ ਗਲਤੀ,
ਤੂੰ ਜਿਹੜੀਆਂ ਗੱਲਾਂ ਸਾਨੂੰ ਕਹਿਣਾ ਨਾ, ਆਪਦੀ ਭੈਣ ਨੂੰ ਸਮਝਾ।
ਮੈਂ ਉਹਨੂੰ ਹੀ ਸਮਝਾ ਰਿਹਾ, ਮੈਂ ਤੇ ਮੰਨਦਾ, ਮੈਂ ਇਹਦੇ ਵੱਲੋਂ ਚਲੋ ਅਸੀਂ ਮਾਫੀ ਮੰਗ ਲੈਂਦੇ ਹਾਂ, ਅਸੀਂ ਮੰਨਦੇ ਹਾਂ ਵੀ ਭਾਈ ਸਾਡੀ ਗਲਤੀ ਹੈ। ਹੋਰ ਦੱਸ ਮੈਂ ਤੂੰ ਤੇ
ਆਹੋ, ਇਹਨੂੰ ਨਾ ਕਿਹੋ।
ਨਾ
ਨਹੀਂ ਭਾਈ ਕੁੜੀ ਤੂੰ ਚੁੱਪ ਰਹਿ, ਤੂੰ ਨਾ ਬੋਲ, ਦੇਖ ਹੁਣ ਗੱਲ ਕਰ ਰਿਹਾ।
ਕਿਉਂ ਬਿੰਦੇ ਬਿੰਦੇ ਕੁੜੀ ਨੂੰ ਚੁੱਪ ਕਹਿੰਦਾ? ਕਿਉਂ ਰਹੇ ਇਹ ਚੁੱਪ?
ਨਹੀਂ ਨਹੀਂ ਉਹ ਨਿਆਣੀ ਹੈ, ਦੇਖ ਆਪਾਂ ਮੈਂ ਤੁਹਾਡੇ ਨਾਲ ਗੱਲ
ਆਹੋ, ਮੈਂ ਤਾਂ ਅੱਗੇ
ਨਾ ਨਾ ਇਹ ਕਰਦੇ ਆ, ਉਹਦੇ ਛਿੱਕਲੀ ਚੜਾ ਦਿੰਦੇ ਲੈ ਕੇ ਮੂੰਹ ਤੇ।
ਕਰ ਰਿਹਾ, ਤੁਸੀਂ ਸਿਆਣਾ। ਛਿਪਕਲੀ ਵਾਲੀ ਗੱਲ ਨਹੀਂ ਹੈ,
ਹਾਂ
ਆਪਦੀ ਤੇ ਚੜਾ ਜਾ ਨਾ।
ਛਿਪਕਲੀ ਵਾਲੀ ਕੀ ਗੱਲ ਹੈ ਯਾਰ ਇਹਦੇ ਚ, ਯਾਰ ਕਮਾਲ ਹੋ
ਨਾ ਫਿਰ ਹੁਣ ਤੁਸੀਂ ਪਹਿਲਾਂ ਵੀ ਇੱਕ ਗੱਲ ਗਲਤ ਬੋਲ ਗਏ ਵਿੱਚ, ਉਦੋਂ ਕਹਿੰਦੇ ਜੇ ਤੇਰੀਆਂ ਗਲਤੀਆਂ ਨਹੀਂ ਵੀ ਹੈਗੀਆਂ ਤਾਂ ਵੀ ਅਸੀਂ ਮਾਫੀ ਮੰਗਦੇ ਹਾਂ।
ਕੀ ਮੈਂ ਗਲਤ ਹੈ? ਤੇ ਫਿਰ ਹੋਰ ਆਪਾਂ ਕੀ ਕਹਿੰਦੇ ਹੁੰਦੇ?
ਸੋਨੂੰ ਕੀ ਪਤਾ ਵੀ ਇਹਦੀਆਂ ਗਲਤੀਆਂ ਹੈਗੀਆਂ ਕਿ ਨਹੀਂ ਹੈਗੀਆਂ।
ਚੱਲ ਹੈਗੀਆਂ ਭਰਾ ਹੈਗੀਆਂ, ਗਲਤੀ ਹੋ ਗਈ ਬਸ ਮੰਨਦੇ ਆ। ਮੈਂ ਬਾਰ ਬਾਰ ਇਹੀ ਗੱਲਾਂ ਕਰੀ ਜਾਂਦਾ ਵੀ ਠੀਕ ਹੈ ਸਾਡੀ ਕੁੜੀ ਦੀਆਂ ਗਲਤੀਆਂ, ਹੋ ਸਕਦਾ ਸਾਡੇ ਤੋਂ ਵੀ ਕੋਈ ਗਲਤੀ ਹੋ ਗਈ ਹੋਵੇ, ਉਹਨਾਂ ਤੇ ਮਿੱਟੀ ਪਾਓ ਬਸ। ਹੁਣ ਤਾਂ ਇੱਕੋ ਹੀ ਗੱਲ ਹੈ ਵੀ ਠੀਕ ਹੈ ਨਾ ਵੀ ਭਾਈ ਇਹਨੂੰ ਕੁੜੀ ਨੂੰ ਕਹਿੰਦਾ ਵੀ ਕੁੜੀ ਗਾਹਾਂ ਤੋਂ ਲਾਂਭਾ ਨਹੀਂ ਆਉਣਾ ਚਾਹੀਦਾ, ਠੀਕ ਹੈ ਨਾ।
ਅਸੀਂ ਆਪਦੀ ਕੁੜੀ ਨੂੰ ਸਮਝਾ ਜਾਂਦੇ ਬਾਈ। ਹਾਂ, ਨਾਲੇ ਕੰਮ ਪ੍ਰਤੀ ਤੇ ਜਮੀ ਨਾ ਕਹਾ ਹੀ ਕਿਸੇ ਤੋਂ,
ਕੰਮ ਪ੍ਰਤੀ ਬਿਲਕੁਲ ਨਹੀਂ, ਜਿਵੇਂ ਉਹ ਕਹਿੰਦੇ ਨੇ ਉਵੇਂ ਕਰਨਾ, ਇਹਨਾਂ ਦੇ ਬਿਨਾਂ ਪੁੱਛੇ ਡੱਕਾ ਨਹੀਂ ਤੋੜਨਾ,
ਕੋਈ ਨਹੀਂ ਬਾਈ, ਜਿਵੇਂ ਤੂੰ ਕਹੇਗਾ ਬਸ ਤੇਰੀ ਗੱਲ ਮੇਰੇ ਸਿਰ ਮੱਥੇ।
ਠੀਕ ਹੈ। ਹਾਂ ਸਿਆਣੀ ਬਣ, ਕੋਈ ਗੱਲ ਨਹੀਂ, ਪਰਮਾਤਮਾ ਸਭ ਠੀਕ ਕਰ ਦਿੰਦਾ ਹੁੰਦਾ।
ਹਾਂ ਕੋਈ ਕੋਈ ਨਹੀਂ ਬਾਈ।
ਹਾਂ ਇਹ ਕਈ ਵਾਰੀ ਦਿਨ ਹੀ ਐਜੇ ਹੁੰਦੇ ਚੰਗੇ ਮਾੜੇ, ਬਸ ਟਾਈਮ ਨਿਕਲ ਜਾਂਦਾ ਹੈਗਾ,
ਕੋਈ ਨੀ।
ਠੀਕ ਹੈ।
ਸਾਡੇ ਵਾਸਤੇ ਤਾਂ ਸਾਲਾ ਉਹ ਦਿਨ ਮਾੜਾ ਹੀ ਚੜਿਆ ਸੀ ਜਿੱਦੇ ਮੈਂ ਬਰਾਤ ਲੈ ਕੇ ਉੱਥੇ ਵਗ ਗਿਆ ਸੀ। ਮੇਰੇ ਤਾਂ ਦਿਨ ਉਦੋਂ ਹੀ ਮਾੜੇ ਸ਼ੁਰੂ ਹੋ ਗਏ ਸੀ।
ਉਹ ਨਹੀਂ ਐਵੇਂ ਕਾਹਨੂੰ ਸਿਆਣੀਆਂ ਗੱਲਾਂ ਕਰੀਦੀਆਂ ਹੁੰਦੀਆਂ, ਠੀਕ ਹੈ ਨਾ। ਇਹ ਨਾ ਤੁਹਾਡੇ ਵੱਸ ਹੈ ਨਾ ਇਹਦੇ ਵੱਸ ਹੈ, ਸਿੱਧੀ ਗੱਲ ਹੈ ਬਸ।
ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ
ਬੇਬੇ ਕਦੋਂ ਕੁ ਜਾਣਗੇ?
ਹਾਂ
ਬਾਈ।
ਚਲੋ ਠੀਕ ਹੈ,
ਹੂੰ।
ਭਾਬੀ ਕਦੋਂ ਕੁ ਜਾਣਗੇ? ਅਸੀਂ ਵੀ ਕੋਈ ਕੰਮ ਕਰਨੇ ਨੇ।
ਚੱਲੀਏ ਜੀ ਆਪਾਂ।
ਚਲੋ ਚੱਲਦੇ ਹਾਂ ਆਪਾਂ ਫਿਰ, ਚੰਗਾ ਭਾਈ।
ਚੰਗਾ।
ਹਾਂ ਸਿਆਣੀ ਬਣ।
ਚੰਗਾ ਮੈਂ
ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ।
ਚੰਗਾ,
ਮੈਂ ਛੱਡਿਆ ਮਾਮਾ ਗੇਟ ਤੱਕ।
ਬਹਿ ਜਾ ਬਾਈ, ਆਪੇ ਵਗ ਜਾਣਗੇ।
ਸਿਆਣੀ ਬਣ ਕੇ ਰਹੀ ਚੰਗਾ।
ਗੇਟ ਤੇ ਛੱਡਣ ਨੂੰ ਦੱਸ ਕੇ ਪਹਿਲੀ ਵਾਰ ਆਏ ਨੇ ਇਹ।
ਹਾਂ, ਕੰਮ ਤੋਂ ਜਮੀ ਨਾ ਕਹਾਂ ਹੀ ਤੂੰ।
ਨਹੀਂ ਕਹਾਉਂਦੀ ਨਹੀਂ ਬਸ ਕੁਛ ਨਹੀਂ, ਤੁਹਾਨੂੰ ਲਾਂਭਾ ਦਵਾਉਂਦੀ।
ਚੰਗਾ।
ਚੰਗਾ।
ਆ ਦੇਖ ਲੈ, ਮਿਲਣੀ ਤਾਂ ਐਂ ਕਰਕੇ ਗਏ ਨੇ।
ਹੋਰ ਮਾਤਾ, ਸਿਹਤਾਂ ਠੀਕ ਨੇ?
ਠੀਕ ਹੀ ਹੈ, ਬਸ ਉਹਨੂੰ ਫਿਕਰ ਜਿਹਾ ਲੱਗਿਆ ਰਹਿੰਦਾ ਸਾਰਾ ਦਿਨ।
ਫਿਕਰ ਤਾਂ ਲੱਗਣਾ ਹੀ ਆ ਮਾਤਾ, ਜਦੋਂ ਘਰੇ ਕੋਈ ਜਵਾਕ ਨਾ ਖੇਡੇ, ਇੰਨਾ ਟਾਈਮ ਹੋ ਗਿਆ ਹੋਵੇ ਵਿਆਹ ਨੂੰ।
ਹੋਰ।
ਮੈਂ ਤਾਂ ਤੈਨੂੰ ਐਂ ਕਹਿਣਾ ਮਾਤਾ, ਇਹਨੂੰ ਕਾਹਦੇ ਵਾਸਤੇ ਘਰੇ ਬੈ- ਰੱਖੀ ਬੈਠੋ?
ਹਾਂ
ਕੱਢੋ ਘਰੋਂ ਇਹਨੂੰ। ਸਾਕ ਹੀ ਹੈ, ਮੈਂ ਕਰਾ ਦੂੰ ਆਪਣੇ ਮੁੰਡੇ ਨੂੰ, ਕਿਹੜਾ ਸਾਕਾਂ ਦਾ ਘਾਟਾ।
ਹਾਂ, ਸੁੱਖ ਨਾਲ ਜਾਇਦਾਦ ਬਥੇਰੀ ਆਉਂਦੀ ਹੈ, ਸਾਕਾਂ ਦਾ ਤਾਂ ਕੀ ਘਾਟਾ, ਬਸ ਉਹਦੇ ਮੂੰਹ ਕੰਨੀ ਵੇਖਦੇ ਸੀ।
ਹੂੰ ਹਾਂ,
ਹੁਣ ਫਿਰ ਇਹ ਅੱਕਿਆ ਹੋਇਆ ਨੂੰ ਕਰਨਾ ਹੀ ਪਊਗਾ ਇਹ ਤਾਂ ਗੱਲ। ਰਹਿਣੀ ਤਾਂ ਰਹਿ ਭਾਈ, ਨਹੀਂ ਜਾਣਾ ਜਾ, ਅਸੀਂ ਤਾਂ ਹੋਰ ਵਿਆਹਾਂਗੇ ਮੁੰਡੇ ਨੂੰ।
ਮੈਂ ਤਾਂ ਇਹੀ ਕਹਿਣਾ ਮਾਤਾ, ਹੋਰ ਕੱਢੋ ਪਰਾਂ ਨੂੰ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਣੇ ਹੀ ਆਏ ਹੋ ਜੀ?
ਹਾਂ ਹਾਂ, ਹੁਣੀ ਆਏਗਾ।
ਹੋਰ ਘਰੇ ਠੀਕ ਸੀ ਆਪਣੇ ਸਾਰੇ?
ਹਾਂ ਹਾਂ, ਵਧੀਆ ਸੀਗੇ, ਤੁਸੀਂ ਦੱਸੋ ਠੀਕ ਹੋ?
ਚਲੋ, ਹਾਂ ਮੈਂ ਤਾਂ ਠੀਕ ਹਾਂ ਜੀ।
ਅੱਛਾ, ਮੈਂ ਤਾਂ ਮਾਤਾ ਨਾਲ ਉਹੀ ਗੱਲ ਕਰੀ ਜਾਂਦਾ ਸੀਗਾ।
ਅੱਛਾ,
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਲਓ ਵੀ ਪਾਣੀ।
ਮੈਂ ਨਹੀਂ ਪੀਤਾ ਪਾਣੀ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਪ੍ਰਾਹੁਣਾ ਆਇਆ, ਠੰਡਾ ਲੈਣ ਆਇਆ?
ਬਈ ਠੰਡਾ ਤੇ ਇਹਨਾਂ ਨੇ ਲੈ ਕੇ ਆਉਣਾ ਗਾ, ਮੈਂ ਤਾਂ ਪਾਣੀ ਫੜਾਉਣਾ ਸੀ।
ਨੇੜੇ ਦੁਕਾਨ ਆ, ਤੂੰ ਵੀ ਲਿਆ ਸਕਦੀ ਆ।
ਲਿਆਂਦਾ ਕਿਉਂ ਨਹੀਂ? ਲਿਆ ਕੇ ਬਾਈ ਨੇ ਫਰਿੱਜ 'ਚ ਤਾਂ ਰੱਖਿਆ ਸੀ, ਮੈਂ ਤਾਂ ਆਪੇ ਪੀ ਗਈ।
ਨਹੀਂ ਭੈਣੇ, ਹੈ ਹੀ ਨਹੀਂ ਸੀਗਾ ਫਰਿੱਜ 'ਚ, ਮੈਂ ਵੇਖ।
ਆ ਚੰਗਾ ਕੰਮ ਆ।
ਆਹ ਦੇਖ ਲੈ।
ਆ ਕੀ ਸੁਣੀ ਜਾਂਦਾ ਮਾਤਾ ਮੈਂ, ਆਪ ਹੀ ਪੀ ਜਾਂਦੀ ਐ।
ਆਪ ਹੀ ਪੀ ਜਾਂਦੀ ਹੈ ਬਦਨਾਮੀ ਕਰਾਉਣ ਦੀ ਮਾਰੀ, ਹੋਰ ਕੀ ਹੈ।
ਐਂ ਤਾਂ ਨਾ ਕਰਿਆ ਕਰੋ ਬਾਈ, ਪ੍ਰਾਹੁਣਾ ਤਰਾਉਣਾ ਘਰੇ ਆਉਂਦਾ, ਤੁਹਾਨੂੰ ਇੰਨਾ ਤਾਂ ਪਤਾ ਵੀ ਠੰਡਾ ਲੈ ਕੇ ਰੱਖਿਆ ਹੈ, ਉਹਦੇ ਵਾਸਤੇ ਵੀ ਰੱਖ ਲਗੇ।
ਨਾ ਨਾ ਬਾਈ।
ਆ ਸੜਿਆ ਪਾਣੀ ਤੱਤਾ ਮੇਰੇ ਮੂੰਹ ਨੂੰ ਲਾਤਾ।
ਨਹੀਂ ਬਾਈ, ਮੈਂ ਤਾਂ ਕਾਹਦੇ ਨਾਲ ਠੰਡਾ ਪੀ ਗਈ, ਜੇ ਲਿਆ ਦਿੰਦੇ ਮੈਂ ਤੁਹਾਨੂੰ ਠੰਡਾ ਫੜਾ ਦਿੰਦੀ, ਪਹਿਲਾਂ ਮੈਂ ਦੇਖ ਕੇ ਆਈ ਹਾਂ।
ਇੱਕ ਤਾਂ ਕਹਿੰਦਾ ਇਹਦੀ ਐਡੀ ਆਦਤ ਹੈ, ਤੂੰ ਪਾਣੀ ਫੜਾ ਤੁਰਦੀ ਲੱਗ, ਬੋਲਣੋਂ ਨਹੀਂ ਹਟਦੀ, ਚਬਰ ਚਬਰ ਬੋਲੀ ਜਾਊ, ਹਰੇਕ ਗੱਲ ਦਾ ਜਵਾਬ ਦੇਊ। ਤੈਨੂੰ ਜ਼ਰੂਰੀ ਸੁੱਖਿਆ ਜਵਾਬ ਦੇਣਾ?
ਚੱਲ ਬਾਈ, ਆਪਦਾ ਕੰਮ ਕਰ, ਅਸੀਂ ਸੌ ਗੱਲ ਕਰਨੀ ਹੁੰਦੀ ਆ। ਆ ਦੇਖ ਲੈ ਮਾਤਾ, ਤੱਤਾ ਪਾਣੀ ਲਿਆ ਕੇ ਫੜਾਤਾ ਮੈਨੂੰ।
ਜਵਾਬ ਤਾਂ ਮੁੜ ਮੁੜ ਐਂ ਕਰਦੀ ਇਹ।
ਹੁਣ ਬੇਬੇ ਕੀ ਕਰੇ? ਬੇਬੇ ਨੂੰ ਕਿਹੜਾ ਕੋਈ ਥਾਲ ਪਰੋਸਦੀ ਐ ਇੱਥੇ।
ਹਾਂ,
ਤਾਈਓ ਤਾਂ ਮੈਂ ਆਖਦਾ ਇਹਨੂੰ ਧੱਕੇ ਮਾਰ ਕੇ ਕੱਢੋ ਘਰੋਂ ਬਾਹਰ।
ਹਾਂ,
ਕੱਢਾਂਗੇ ਹੁਣ ਫਿਰ, ਹੋਰ ਕੀ ਕਰਾਂਗੇ?
ਹਾਂ, ਕੀ ਕਰਾਉਣਾ ਹੈ ਤੋਂ ਜਿਹਨੂੰ ਨਾ ਤਾਂ ਅਕਲ ਆ ਵੀ ਪ੍ਰਾਹੁਣਾ ਤਰਾਉਣਾ ਆਇਆ ਹੈ, ਉਹਨੂੰ ਕਿਵੇਂ ਸੇਵਾ ਕਰਨੀ ਹੈ, ਕੀ ਲਿਆ ਕੇ ਦੇਣਾ, ਕੀ ਖਵਾਉਣਾ, ਕੀ ਪਿਆਉਣਾ।
ਢੇਲੇ ਦੀ ਅਕਲ ਨਹੀਂ ਹੈਗੀ ਇਹਨੂੰ, ਆ ਵਿਚਾਰੀ ਬੇਬੇ ਕੀ ਕਰੇ?
ਹਾਂ ਬੇਬੇ ਹੁਣ ਕੰਮ ਕਰਨ ਵਾਲੀ ਆ।
ਚੱਲ ਕੋਈ ਨਾ, ਹੁਣ ਮੈਨੂੰ ਗੱਲ ਦੱਸ, ਤੇਰੇ ਹੱਥ 'ਚ ਹੈਗਾ ਕੋਈ ਰਿਸ਼ਤਾ?
ਕੋਈ ਨਹੀਂ ਮਾਤਾ, ਆਪੇ ਕਰ ਲੈ, ਵਧੀਆ ਰਿਸ਼ਤਾ ਹੈਗਾ ਮੇਰੇ ਹੱਥ 'ਚ, ਛੱਡੀ ਵੀ ਆ ਕੁੜੀ, ਰਿਸ਼ਤਾ ਕਰਵਾ ਦੂੰਗਾ ਆਪੇ। ਇਹਨੂੰ ਕੱਢੋ, ਜਦੋਂ ਜਵਾਕ ਹੀ ਨਹੀਂ ਹੁੰਦਾ, ਜਵਾਕ ਨਹੀਂ ਖੜਾ ਸਕਦੇ ਆਪਣੇ ਘਰੇ, ਹਨਾ।
ਨਾ ਆਈ ਤਾਂ ਮੇਰੀ ਗੱਲ ਸੁਣ, ਛੱਡੀ ਹੋਈ ਦਾ ਤਾਂ ਅਸੀਂ ਕਿਉਂ ਲੈ ਲਾਂਗੇ, ਸਾਡੇ ਸੁੱਖ ਨਾਲ ਜਾਇਦਾਦ ਹੈਗੀ ਹੈ।
ਹਾਂ, ਕੋਈ ਨਹੀਂ ਮਾਤਾ, ਰਿਸ਼ਤਾ ਹੋਰ ਭਾਲ ਲਾਂ। ਉਹ ਮਾਤਾ ਛੱਡੀ ਹੋਈ ਜ਼ਰੂਰ ਹੈ, ਚਾਰ ਕਿੱਲੇ ਦਾ ਜ਼ਮੀਨ ਦੇ ਆਉਂਦੇ ਆ, ਪੱਚੀ ਤੀਹ ਲੱਖ ਰੁਪਇਆ ਲਾਉਣਗੇ ਵਿਆਹ ਤੇ।
ਚਾਰ ਕਿੱਲੇ ਜ਼ਮੀਨ ਨੇ ਪੱਚੀ ਲੱਖ
ਹਾਂਜੀ ਮਾਤਾ।
ਕਰਾ ਦੇ ਪੁੱਤ, ਫੇਰ ਤਾਂ ਅਸੀਂ ਲੈ ਲਾਂਗੇ ਰਿਸ਼ਤਾ।
ਚਲੋ ਮਾਤਾ, ਇਹਨੂੰ ਤਾਂ ਕੱਢੋ ਘਰੋਂ ਪਹਿਲਾਂ, ਫੇਰ ਹੀ ਕਰਾਵਾਂਗੇ ਦੂਜਾ ਵਿਆਹ ਆਪਾਂ।
ਹੋ ਹੋ, ਕੋਈ ਨਾ ਜੀ, ਇਹਨੂੰ ਤਾਂ ਕੱਢ ਦਾਣੇ ਘਰੋਂ, ਕਿਉਂ ਇੰਨਾ ਗਰਮ ਹੁੰਨੇ?
ਗਰਮ ਹੋਣਾ ਨਹੀਂ, ਦੇਖ ਲਾ ਸੇਵਾ ਕਰਦੀ ਮੇਰੀ।
ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ।
ਕੋਈ ਨਾ, ਉਹ ਤੂੰ ਫਿਕਰ ਨਾ ਕਰ, ਉਹ ਸਾਡੇ ਤੇ ਗੱਲ ਛੱਡ ਦੇ।
ਮੈਂ ਤਾਂ ਇਹੀ ਗੱਲ ਕਰਦਾ ਮਾਤਾ, ਜਿੰਨਾ ਛੇਤੀ ਤੋਂ ਛੇਤੀ ਹੋ ਸਕਦਾ ਨਾ ਇਹ ਕੰਮ ਕਰੋ, ਇਹਨੂੰ ਕੱਢੋ।
ਹੂੰ,
ਉਹ ਰਿਸ਼ਤਾ ਬਾਹਲਾ ਵਧੀਆ, ਆਪਣੇ ਹੱਥੋਂ ਨਾ ਲੰਘ ਜੇ ਕਿਤੇ।
ਠੀਕ ਹੈ।
ਹਾਂ।
ਚਲ ਬਸ ਠੀਕ ਹੈ, ਤੁਸੀਂ ਬੈਠੋ, ਮੈਂ ਤੁਹਾਡੇ ਖਾਤਰ ਠੰਡਾ ਜਿਹਾ ਪਾਣੀ ਲੈ ਕੇ ਆਉਣੀ ਹੈ।
ਚੱਲ ਲੈ ਕੇ ਆ ਤੂੰ, ਮੈਨੂੰ ਤਾਂ ਪਿਆ ਤਾ।
ਹਾਂ।
ਦੇਖ ਲੈ ਮਾਤਾ, ਆ ਤੇਰੀ ਕੁੜੀ ਐ, ਇਹ ਵੀ ਕਿੱਡੀ ਸਿਆਣੀ ਆ ਹਨਾ। ਦੇਖ ਲੈ ਮੇਰੇ ਵਾਸਤੇ ਠੰਡਾ ਪਾਣੀ ਲੈਣ ਗਈ ਆ ਤੇ ਉਹਨੇ ਦੇਖ ਲੈ ਤੱਤਾ ਪਾਣੀ ਮਾਰਿਆ ਮੇਰੇ ਮੱਥੇ।
ਉਹ ਤਾਂ ਐਂ ਕਰਦੀ ਹੈ ਭਾਈ, ਐਂ ਕਰਦੀ ਹੈ।
ਹਾਂ, ਤੂੰ ਦੇਖ ਕੇ ਕੀ ਲੈ ਕੇ ਆਈ ਸੀ ਜਦੋਂ ਵਿਆਹ ਕੇ ਲਈ ਆ?
ਮੈਂ ਦੇਖਿਆ ਤਾਂ ਬਹੁਤ ਕੁਛ ਸੀ, ਉਦੋਂ ਵੀ ਲਾਲਚ ਚ ਆਏ ਸੀ, ਹੁਣ ਵੀ ਲਾਲਚ ਚ ਆਏ ਆ।
ਹੂੰ। ਇਹ ਤਾਂ ਗੱਲ ਹੈਗੀ ਆ, ਪਰ ਉਹ ਯਾਰ ਰਿਸ਼ਤਾ ਨਹੀਂ ਮਿਲਣਾ ਆਪਾਂ ਨੂੰ ਜਿਹੜਾ ਮੈਂ ਕਰਵਾਉਣਾਗਾ।
ਹੂੰ, ਠੀਕ ਹੈ।
ਹੂੰ। ਚੱਲ ਮਾਤਾ, ਮੈਂ ਅੰਦਰ ਚੱਲਦਾ।
ਪੱਚੀ ਲੱਖ।
ਹੁਣ ਕੀ ਕਰਾਂ? ਜੇ ਮੈਂ ਇਹਨਾਂ ਨੂੰ ਪੁੱਛੂੰਗੀ, ਹਾਂ ਨਹੀਂ ਪਤਾ ਮੈਨੂੰ ਕੁੱਟਣ ਲੱਗ ਜਾਣ। ਪੁੱਛਣਾ ਤਾਂ ਪਊਗਾ, ਪੁੱਛਦੀ ਹਾਂ। ਅਮਨ, ਅਮਨ,
ਹਾਂ ਭਾਬੀ, ਕੀ ਹੈ?
ਉਰੇ ਆਈ ਭੈਣੇ।
ਦੱਸ ਨਾ, ਉੱਥੇ ਦੱਸ ਲਾ, ਉਰੇ ਬੁਲਾਉਣ ਦੀ ਕੀ ਲੋੜ ਤੀ?
ਤੂੰ ਮੇਰੇ ਕਾਂਟੇ ਨਹੀਂ ਦੇਖੇਗੇ? ਮੈਂ ਜਦੋਂ ਪਾਈਆਂ ਤਾਂ ਮੇਰੇ ਕੰਨਾਂ 'ਚ ਸੀਗੇ, ਨਾਲੇ ਚੂੜੀ ਸੀਗੀ ਹੱਥ 'ਚ, ਹੁਣ ਨਾ ਚੂੜੀ ਆ ਨਾ ਕਾਂਟੇ ਆ ਭੈਣੇ।
ਹੈ ਮੈਂ ਮਰ ਜਾਂਦੀ, ਮੇਰੇ ਸਿਰ ਲਾਉਣੀ ਐ ਨਹੀਂ, ਮੈਂ ਤੇਰੇ ਕਾਂਟੇ ਤੋਂ ਕੀ ਕਰਾਉਣਾ? ਇੱਕ ਮਿੰਟ ਰੁਕ ਜਾ, ਮੈਂ ਬੇਬੇ ਕੋਲ ਮਾਰਦੀ ਆ। ਬੇਬੇ, ਵੀਰੇ ਆ ਮੇਰੇ ਸਿਰ ਟੂਮਾਂ ਲਾਉਂਦੀ ਆ ਆਪਦੀਆਂ।
ਹਾਂ, ਕੀ ਕੀ ਹੈ?
ਹਾਂ, ਦੱਸ ਨੀ।
ਨਹੀਂ ਨਹੀਂ ਬੇਬੇ, ਮੈਂ ਸਿਰ ਨਹੀਂ ਲਾਉਂਦੀ ਟੂਮਾ।
ਹਾਂ,
ਮੇਰੇ ਨਾ ਟੂਮਾ ਹੈ ਨੀ, ਨਾ ਤਾਂ ਮੇਰੇ ਕੰਨਾਂ 'ਚ ਕਾਂਟੇ ਰਹੇ ਤੇ ਨਾ ਮੇਰੀ ਚੂੜੀ ਰਹੀ ਹੈ।
ਫਿਰ ਸਾਨੂੰ ਕੀ ਪੂਛ ਫੜਾਈਏ ਤੇਰੇ ਕਾਂਟੇ ਦੀ ਨਾ ਚੂੜੀ ਦੀ?
ਬੇਬੇ, ਮੈਂ ਪਾ ਕੇ ਪਈ ਆ ਕੰਨਾਂ 'ਚ ਮੇਰੇ ਕਾਂਟੇ ਪਾ ਕੇ ਤਾਂ ਮੈਂ ਪਈ ਸੀ ਬੇਬੇ ਕੰਨਾਂ 'ਚ।
ਫਿਰ ਪਾ ਕੇ ਪਈ ਹੋਵੇਂਗੀ।
ਆ ਦੇਖ, ਹੁਣ ਮੇਰੇ ਕੰਨਾਂ 'ਚ ਹੈ ਨਹੀਂ, ਹੱਥ 'ਚ ਚੂੜੀ ਹੈ ਨਹੀਂ।
ਨਹੀਂ, ਫਿਰ ਅਸੀਂ ਕੀ ਕਰੀਏ? ਮੇਰੀ ਕੁੜੀ ਦੋ ਦਿਨ ਮਿਲਣ ਆ ਗਈ, ਤੇਰੇ ਅੱਖਾਂ 'ਚ ਰੜਕਦੀ ਐ ਇਹ।
ਬੇਬੇ, ਮੈਂ ਇਹਨੂੰ ਨਹੀਂ ਕੁਛ ਵੀ ਕਹਿੰਦੀ, ਮੈਂ ਤਾਂ ਉਹ ਕਹਿੰਦੀ ਵੀ ਦੇਖ।
ਨਹੀਂ, ਕਹਿਣ ਤੋਂ ਹੁਣ ਕੋਈ ਗੱਲ ਘੱਟ ਰਹਿ ਗਈ?
ਹਾਏ ਹਾਏ ਬੇਬੇ, ਨਹੀਂ ਕੁਛ ਵੀ ਨਹੀਂ ਆਇਆ। ਆਖਿਆ ਮੇਰੇ ਨਾਲ ਭਾਲ ਕਰਾ ਦਿਓ ਮਾੜਾ ਜਿਹਾ, ਭਾਲ ਲਗੇ ਆਪਾਂ।
ਅਸੀਂ ਕਿਉਂ ਭਾਲ ਕਰਾਈਏ?
ਭਾਬੀ, ਸਾਥੋਂ ਨੀ ਭਲਾਈਆਂ ਜਾਂਦੀਆਂ।
ਭਾਲ ਨਾ ਭਾਲ ਆਪਦੇ।
ਹਾਏ ਬੇਬੇ, ਆਏ ਨਾ ਕਰ ਮਾਂ ਬਣ ਕੇ, ਮੇਰੇ ਪੇਕਿਆਂ ਦੀ ਨਿਸ਼ਾਨੀ ਸੀ, ਮੈਂ ਹੱਥ ਬੰਨ੍ਹਦੀ ਤੇਰੇ ਮੂਹਰੇ।
ਨਹੀਂ ਹੋਊ ਤੇਰੇ ਪੇਕੇ ਦੀ ਨਿਸ਼ਾਨੀ, ਦਫਾ ਹੋ ਤੂੰ।
ਮੈਨੂੰ ਤਾਂ ਲੱਗਦਾ ਵੀ।
ਹਾਏ ਬੇਬੇ।
ਬੇਬੇ, ਕੀ ਰੌਲਾ ਪਾਇਆ ਇਹਨੇ?
ਕੀ ਰੌਲਾ ਪਾਏ?
ਨਾ ਤੂੰ ਤੈਨੂੰ ਜਦੋਂ ਦੇਖਣਾ ਚਬਰ ਚਬਰ ਬੋਲਦੀ ਰਹਿੰਦੀ ਆ ਮੇਰੀ ਮਾਂ ਦੇ ਮੂਹਰੇ।
ਕਹੀਂ ਮੇਰੇ ਰਿੰਗ ਲਾ ਲੈ।
ਰਿੰਗ ਲਾ ਲੈ। ਹੋ ਮਾਂ, ਤੈਨੂੰ ਮੈਂ ਕਹਿਣਾ ਹੁੰਦਾ ਨਾ ਵੀ ਇਹ ਕਿਸੇ ਨਾਲ ਗੱਲਾਂ ਮਾਰਦੇ, ਗੇਟ ਖੋਲ ਖੋਲ ਕੇ ਜਦੋਂ ਮਾੜਾ ਤੁਸੀਂ ਪੈ ਜਾਂਦੇ ਹੋ, ਇਹਨੇ ਜ਼ਰੂਰ ਰਿੰਗ ਲਾ ਕੇ ਨਾ ਉਹਨਾਂ ਨੂੰ ਫੜਾਏ ਹੋਣਗੇ, ਭਜਾਏ ਹੋਣਗੇ ਆਪਣੇ ਪੇਕੀ।
ਮਾਤਾ, ਕੱਢੋ ਘਰੋਂ ਇਹਨੂੰ ਬਾਹਰ।
ਤੇ ਇਹ ਨਹੀਂ ਲੋਟਾਂ ਦੀ ਉਹਨਾਂ ਨੂੰ ਚਾਰ ਕੁਮਾਰ ਇੱਕ ਵੜ।
ਆ।
ਚੱਲ ਇੱਥੋਂ, ਦਫਾ ਹੋ ਪਰ।
ਕੀ ਹੋ ਗਿਆ? ਕੀ ਗੱਲ ਹੋ ਗਈ ਹੈ? ਕੀ ਗੱਲ ਹੋ ਗਈ? ਦੱਸ ਤਾਂ ਸਹੀ, ਰੋਨੀ ਕਿਉਂ ਹੈ?
ਮੈਨੂੰ ਲੈ ਜਾ ਰਹੇ, ਸਾਰਾ ਦਿਨ ਰੋਣ ਧੋਣੀ ਰੱਖਦੇ ਆ ਸਾਡੇ ਘਰ 'ਚ।
ਕੋਈ ਗੱਲ ਤਾਂ ਦੱਸੋ, ਗੱਲ ਕੀ ਹੈ?
ਓਏ, ਇਹਨੂੰ ਪੁੱਛ ਕੀ ਗੱਲ ਹੈ।
ਤੁਸੀਂ ਐਂ ਕਿਉਂ ਧੱਕੇ ਮਾਰੀ ਜਾਂਦੇ ਹੋ? ਕਿਉਂ ਧੱਕੇ ਮਾਰ ਮਾਰ ਕੱਢ ਦਿਓਗੇ ਕੁੜੀ ਨੂੰ ਬਾਹਰ?
ਧੱਕੇ ਮਾਰਾਂਗੇ।
ਨਾ ਧੱਕੇ ਨਾ ਮਾਰੀਏ ਤਾਂ ਹੋਰ ਕੀ ਕਰੀਏ?
ਹਾਂ,
ਇਹ ਘਰ ਦਾ ਚੱਕ ਕੇ ਸਮਾਨ ਵੇਚਣ ਲੱਗ ਜੇ ਤੇ ਅਸੀਂ ਚੁੱਪ ਰਹੀਏ?
ਕਿਉਂ, ਐਜਾ ਕੀ ਵੇਚਤਾ ਤੁਹਾਡਾ?
ਓ ਇਹਨੂੰ ਪੁੱਛੋ,
ਕੀ ਇਹਨੂੰ ਕੀ ਪੁੱਛੋ, ਬੋਲੋ ਤੁਸੀਂ।
ਇਹਨੂੰ ਪੁੱਛੋ ਵੀ ਕਾਂਟੇ ਤੇ ਚੂੜੀ ਕਿੱਥੇ ਜਿਹੜੀ ਇਹਨੇ ਇਹਨੇ ਤੁਹਾਨੂੰ ਬਣਾਈ ਅਸਲ 'ਚ।
ਕਿਉਂ ਸਾਨੂੰ ਕਾਹਦੇ ਵਾਸਤੇ ਫੜਾ ਤੇ?
ਹਾਂ
ਖੜ ਜਾ। ਫੜਾ ਕੇ ਸੋਨੂੰ ਤੇ ਲਾਉਂਦੀ ਹੈ ਸਾਡੇ ਸਿਰ, ਮੇਰੀ ਧੀ ਦੇ ਸਿਰ। ਉਹ ਦੋ ਦਿਨ ਮਿਲਣ ਲਈ ਸੀ।
ਉਹ ਮਾਸੀ, ਸਾਡਾ ਇੱਥੇ ਕੌਣ ਆ ਗਿਆ? ਅਸੀਂ ਤਾਂ ਹੁਣ ਆ ਰਹੇ ਆ। ਸਾਨੂੰ ਕਿਹੜੇ ਵੇਲੇ ਫੜਾਇਆ ਈ?
ਫਿਰ ਨਹੀਂ ਤੁਸੀਂ ਆਏ, ਫਿਰ ਕਿਸੇ ਨੂੰ ਹੋਰ ਫੜਾਤੇ ਹੋਣਗੇ, ਆਪਦੇ ਯਾਰ ਨੂੰ ਫੜਾਤੇ ਹੋਣਗੇ, ਸਾਨੂੰ ਕੀ ਪਤਾ ਹੈ।
ਹੋਰ ਕਿਹਨੂੰ ਫੜਾਤੇ ਹੋਣਗੇ? ਕਿਹਨੂੰ?
ਆਪਦੇ ਯਾਰ
ਓ ਬਾਈ ਜੀ,
ਮਾਸੀ, ਮਾੜਾ ਸੋਚ ਕੇ ਬੋਲ, ਰੱਬ ਤੋਂ ਡਰ, ਰੱਬ ਤੋਂ ਡਰ ਤੂੰ।
ਸੋਚ ਕੇ ਬੋਲਿਆ ਨੀ। ਨਹੀਂ ਡਰਦੀ ਰੱਬ ਤੋਂ ਮੈਂ।
ਹਾਂ, ਐਡੇ ਐਡੇ ਇਲਜ਼ਾਮ ਲਾਉਣੀ ਆ ਤੂੰ।
ਯਾਰ ਦੀ ਨੂੰ ਲੈ ਜਾਓ, ਲਿਜਾਵਾਂ ਨਾ।
ਮੈਂ ਤੁਹਾਨੂੰ ਉਹਦੇ ਕਿਹਾ ਸੀ ਨਾ ਵੀ ਇਹ ਗੇਟ ਖੋਲ ਖੋਲ ਕੇ ਗੱਲਾਂ ਮਾਰਦੀ ਐ।
ਓ ਯਾਰ ਰਹਿਣ ਦਿਓ ਬਸ, ਤੂੰ ਗੇਟ ਖੋਲ ਖੋਲ ਕੇ ਗੱਲਾਂ ਮਾਰਦੇ ਆ, ਆਪਦੇ ਤੇ ਪਰਦੇ ਪਾਉਂਦੇ ਹੋ ਤੁਸੀਂ। ਹੋਰ ਕੋਈ ਗੱਲ ਨਹੀਂ ਮਿਲਤਾ ਹੁਣ ਇਹਦੇ ਤੇ ਐਜੇ ਇਲਜ਼ਾਮ ਲਾਉਣ ਲੱਗੇ। ਔਰ ਰੱਬ ਤੋਂ ਡਰੋ, ਰੱਬ ਤੋਂ।
ਨਾ ਫਿਰ ਜਦੋਂ ਸਮਾਨ ਵੇਚੇ ਫਿਰ ਸਮਾਨ ਗਿਆ ਕਿੱਥੇ ਤੂੰ?
ਪਹਿਲਾਂ ਤੁਹਾਡਾ ਬੇੜਾ ਗਰਕ ਹੋਇਆ ਪਿਆ।
ਉਹਦੀ ਲੱਕੜ ਦਾ ਤੇ ਉਹਦੀ ਮਦਦ ਦੀ ਵਾਲੀ
ਅਸੀਂ ਬੋਲਦੇ ਨਹੀਂ ਤਾਂ ਇਹਦਾ ਮਤਲਬ ਸਿਰ ਚੜੀ ਜਾਓਗੇ ਤੁਸੀਂ।
ਨਾ ਫਿਰ ਤੁਸੀਂ ਸਾਡੇ ਸਿਰ ਚੜਨੇਗਾ, ਸਾਡਾ ਘਰ ਦਾ ਸਮਾਨ ਵੇਚੇ ਇਹ।
ਹਾਂ, ਕਿਹੜਾ ਸਮਾਨ ਵੇਚਤਾ ਤੁਹਾਡਾ ਇਹ?
ਹਾਂ ਫਿਰ ਇਹਨੂੰ ਪੁੱਛੋ ਕਾਂਟੇ ਦੀ ਚੂੜੀ ਕਿੱਥੇ ਹੈ?
ਕਾੜੇ ਜੀ ਤੁਹਾਨੂੰ ਪਤਾ ਤੁਹਾਡੇ ਘਰੇ ਆ ਇਹ।
ਨਹੀਂ ਤੁਹਾਨੂੰ ਪਤਾ ਹਜੇ ਸਾਨੂੰ ਕਹਿਣਾ ਤੁਸੀਂ।
ਹਾਂ
ਹਾਂ,
ਕੰਨਾਂ 'ਚ ਇਹਦੇ ਪਾਏ ਸੀ, ਬਾਅਦ 'ਚ ਚੂੜੀ ਇਹਦੇ ਪਾਈ ਸੀ ਕਿ ਸਾਡੇ ਪਾਈ ਸੀ?
ਹਾਂ, ਤੇ ਲਾਲੇ ਹੋਣਗੇ ਇਹਨਾਂ ਨੇ।
ਅਸੀਂ
ਨਾ ਇਹਨਾਂ ਨੇ
ਹਾਂ,
ਲਾਉਂਦੇ ਫਿਰਦੇ ਆ, ਲਾਉਂਦੇ ਫਿਰਦੇ ਆ ਅਸੀਂ।
ਕਿਵੇਂ ਲਾ ਲਏ, ਇਹਨੂੰ ਪਤਾ ਨਹੀਂ ਲੱਗੂ।
ਧਾਰਾ ਦੇ ਪੁੱਤ ਦੇ ਸਿਰ ਤੇ ਹੱਥ ਵੀ ਤੁਸੀਂ ਲਾਏ ਨਹੀਂ।
ਕਿਉਂ ਕਰਾਂ?
ਤਰ ਜੇ ਸੱਚੀ ਹੈ ਤਰ।
ਕਾਹਤੋਂ ਸੱਚੀ ਆ?
ਉਹ ਤਰਾ ਤਰੇ ਉਹਦੇ ਸਿਰ ਤੇ।
ਉਹ ਤੂੰ ਯਾਰ ਬੜਾ ਸਿਰ ਜਰੇ ਤੇਰਾ ਲੈ ਜਾ ਆਪਦੀ ਨੂੰ।
ਓਏ ਸਿਰ ਚੜ੍ਹਿਆ, ਚਿਰ ਤੇਰਾ ਚੜ੍ਹਿਆ।
ਤੇਰੇ ਵਰਗੇ ਨੌਤੀ ਸੌ ਦੇਖੇ ਨੇ।
ਲੱਗੇ ਮਾਂ ਦੇ ਮਗਰ ਸਾਲਾ ਟਿੰਗਰੀ ਜਾਂਦਾ ਹੈ।
ਕਿਉਂ ਨਾ ਟਿੰਗੜਾ? ਓਏ ਇਹਦੀ ਬਾਂਸ ਤਾਂ ਮੈਂ ਕਰਾਉਣਾ ਕੀ ਆ?
ਓਏ ਚੱਲ ਤੂੰ।
ਓ ਜਾ ਯਾਰ ਤੂੰ।
ਆ ਗਿਆ
ਚੱਲ ਲੈ ਜਾਓ, ਲੈ ਜਾਓ, ਲੈ ਜਾਓ ਆਪਦੀ ਨੂੰ।
ਓ ਲੈ ਜਾ, ਮੈਥੋਂ ਕੁਝ ਹੋਰ ਨਾ ਕਰਾ ਲੈ।
ਉਹ ਫੁੱਫੜਾ ਰੱਖਣੀ ਅਸੀਂ ਵੀ ਨਹੀਂ ਹੁਣ ਇੱਥੇ, ਬਹੁਤ ਸੁਣ ਲਈਆਂ ਤੁਹਾਡੀਆਂ।
ਓਏ ਤੇ ਲੈ ਜਾ ਓਏ ਆਪਦੀ ਨੂੰ, ਅਸੀਂ ਇਹ ਤੋਂ ਕਰਾਉਣਾ ਕੀ ਆ?
ਚੱਲ ਭੂਆ।
ਹੈਂ, ਚੌੜੀਆਂ ਕਰ ਕਰਕੇ ਬੋਲਦੇ ਨੇ।
ਦਿਨੋਂ ਦਿਨ ਸਿਰ ਚੜੀ ਜਾਂਦੇ ਆ। ਚੱਲ ਚੱਲ ਚੱਲ, ਐ ਜਦੋਂ ਕਰਾਣਾ ਕੀ ਸੀ ਇਹਨਾਂ ਤੋਂ?
ਓਏ ਅਸੀਂ ਵੀ ਤੁਹਾਡੇ ਵਾਲੀ ਤੋਂ ਕਰਾਉਣਾ ਕੀ ਸੀ, ਮੈਨੂੰ ਦੱਸੀ।
ਓ ਚੱਲ ਓਏ।
ਓਏ ਵਗ ਜਾ ਯਾਰ ਤੂੰ।
ਤੇਰੇ ਵਰਗੇ ਜੋਤੀ ਸੋ ਦੇਖਿਆ ਸੀ।
ਵਗ ਜਾ, ਵਗ ਜਾ।
ਵਰਗੇ ਵੀ ਦੇਖੇ ਨੇ।
ਮਾਰਦੇ ਚੱਲ।
ਕਿਤੇ ਐ ਨਾ ਹੋਵੇ ਵੀ ਉੱਥੇ ਤੱਕ ਤੁਹਾਨੂੰ ਹੋਰ ਦੂਜਾ ਲੋਟ ਛੱਡ ਕੇ ਆਈਏ।
ਦੇਖੇ ਨੀ। ਨੌਤੀ ਸੈ ਨੇ ਫਲਾਣਾ। ਵਗ ਜਾਓ, ਵਗ ਜਾਓ, ਜਿਹੇ ਜਿਹੇ ਹੈਗੇ ਹੋ, ਜਿਹੀ ਕਰਤੂਤ ਦੇ ਮਾਲਕ ਹੋ।
ਚੱਲ ਆ ਜਾਓ ਮਾਤਾ ਘਰੇ।
ਚੱਲ ਮੈਂ ਇਹੋ ਜਿਹੇ ਕੂੜੇ ਕਰਕਟ ਨਾਲ ਕੀ ਗੱਲਾਂ ਮਾਰਨੀਆਂ।
ਆ ਜਾ ਚੱਲ। ਸਿਆਪਾ ਵੱਢਿਆ ਲੋੜ ਦਾ।
ਆ ਜਾ, ਆ ਜਾ ਭੂਆ, ਆ ਜਾ।
ਰੋ ਨਾ।
ਭਾਬੀ, ਮੈਂ ਕੀ ਬੁਰਾ ਕੀਤਾ ਹੈਗਾ ਜਿਹੜਾ ਮੇਰੇ ਕਰਮਾਂ ਦੇ ਵਿੱਚ
ਉਹ ਤੂੰ ਰੋਣੀ ਕਾਹਦੇ ਵਾਸਤੇ?
ਬਾਈ।
ਕੋਈ ਨਹੀਂ, ਇਸ ਘਰ 'ਚ ਕਦੇ ਤੈਨੂੰ ਠੰਡੀ ਹਵਾ ਨਹੀਂ ਆਊਗੀ ਪੁੱਤ। ਚਲਾ। ਆ ਜਾ।
ਨਾਲ ਮੇਰੀ ਗੱਲ
ਤੂੰ ਮੇਰੀ ਭੈਣ ਨਹੀਂ, ਤੂੰ ਮੇਰੀ ਧੀ ਵੀ ਹੈ। ਚਲ।
ਮੇਰੀ ਇੱਕ ਮਨਿੰਦਰ ਕੱਲੀ ਧੀ ਨਹੀਂ ਹੈਗੀ, ਮੇਰੇ ਉਦੋਂ ਵੱਡੀ ਧੀ ਤੂੰ ਆ। ਮੈਂ ਤੈਨੂੰ ਹਮੇਸ਼ਾ ਆਪਣੀ ਧੀ ਬਣਾ ਕੇ ਹੀ ਰੱਖੂੰਗੀ।
ਚੱਲ ਚੱਲ, ਸਿਆਣੀ ਬਣ।
ਚੱਲ।
ਚੱਲ ਸਨੀ। ਚੰਗਾ ਹੋ ਗਿਆ ਰੱਬ ਨੇ ਖਹਿੜਾ ਛਡਾਤਾ ਇਹਨਾਂ ਤੋਂ, ਮਾਰ ਦੇਣਾ ਸੀ ਕੁੜੀ ਨੂੰ ਇਹਨਾਂ ਨੇ ਤਾਂ।
ਆ ਜਾ, ਆ ਜਾ ਬਿੰਦਰ। ਇਹ ਘਰ ਦੇ ਦਰਵਾਜ਼ੇ ਨਾ ਤੇਰੇ ਲਈ ਹਮੇਸ਼ਾ ਲਈ ਖੁੱਲੇ ਨੇ।
ਭਾਬੀ, ਧੀਆਂ ਵਾਸਤੇ ਹਮੇਸ਼ਾ ਵਾਸਤੇ ਖੁੱਲੇ ਨਹੀਂ ਹੁੰਦੇਗੇ। ਅਸਲ ਧੀਆਂ ਦੇ ਦਰਵਾਜ਼ੇ ਤਾਂ ਸਹੁਰਿਆਂ ਦੇ ਘਰ ਹੁੰਦੇ ਹੈਗੇ। ਹੋਰ ਨਾ ਧੀ ਇੱਕ ਘਰ ਦੀ ਨਾ ਘਾਟ ਦੀ। ਤੁਸੀਂ ਤਾਂ ਤੁਹਾਡਾ ਫਰਜ਼ ਸੀ, ਮੇਰਾ ਮਾਂ ਪਿਓ ਨਹੀਂ ਸੀ ਕੇਰਾ ਮੇਰਾ ਮਾਂ ਪਿਓ ਬਣ ਕੇ ਮੈਨੂੰ ਤੋਰਤੀ ਸੀਗੀ, ਪਰ ਮੇਰੀ ਕਿਸਮਤ ਨਹੀਂ ਸੀ ਪਤਾ ਇਹੋ ਜਿਹੀ ਲਿਖੀ ਹੈ।
ਉਹ ਕੋਈ ਨਾ ਭੂਆ, ਚੰਗਾ ਹੋਇਆ, ਵਧੀਆ ਇਹੋ ਜਿਹੇ ਜ਼ਾਲਮਾਂ ਤੋਂ ਖਹਿੜਾ ਛੁੱਟ ਗਿਆ। ਕਿਹੋ ਜਿਹੇ ਬੰਦੇ ਆ, ਮੈਨੂੰ ਤਾਂ ਪਹਿਲੇ ਨਹੀਂ ਚੰਗੇ ਲੱਗਦੇ ਸੀਗੇ।
ਚਲੋ ਛੱਡੋ ਹੁਣ, ਨਿਬੜਿਆ, ਗੱਲ ਖਤਮ ਹੈ ਬਸ। ਸਾਡੀ ਕੁੜੀ ਸਾਡੇ ਘਰ ਆ ਗਈ, ਹੁਣ ਉਹ ਜਾਣਨ ਤੇ ਉਹਨਾਂ ਦਾ ਕੰਮ।
ਚੱਲ ਮੈਂ ਕੱਖ ਪੱਠਾ ਪਾ ਲਾਂ, ਚੱਲ।
ਤੂੰ ਐਵੇਂ ਆਪਣਾ ਦਿਮਾਗ ਨਾ ਖਰਾਬ।
ਚੱਲ।
ਰੋ ਨਾ ਤੂੰ।
ਉਹਨੂੰ ਦੇ ਲਿਓ ਝੋਟੀ ਨੂੰ ਵੀ ਉੱਧਰ ਕਰਦੇ ਨਾਲ ਹੀ, ਉਹ ਪਰਲੇ ਪਾਸੇ ਬੰਦੇ।
ਰੋਂਦੀ ਹੋਈ ਰਹੀ ਹੈਗੀ।
ਮੈਂ ਤਾਂ ਭਾਬੀ ਤੁਹਾਨੂੰ ਦੱਸਿਆ ਨਹੀਂ, ਮੈਨੂੰ ਤਾਂ ਸਣੇ ਕੁੜੀ ਸਣੇ ਪ੍ਰਾਹੁਣਾ ਕੁੱਟਦੇ ਸੀ ਆ ਕੇ। ਪ੍ਰਾਹੁਣਾ ਵੀ ਇਹਨਾਂ ਦਾ ਆ ਕੇ ਮੇਰੇ ਤੇ ਹੱਥ ਚੱਕਦਾ ਸੀਗਾ, ਕੁੜੀ ਵੀ, ਬੁੜੀ ਵੀ, ਸਾਰਾ ਟੱਬਰ ਕੁੱਟਦੇ ਸੀ ਭਾਬੀ ਮੈਨੂੰ। ਚਾਹ ਮੈਨੂੰ ਆਪਦੇ ਹੱਥ ਨਾਲ ਦਿੰਨੀ ਪਾ ਕੇ ਦੋ ਘੁੱਟਾਂ ਚਾਹ ਦੀਆਂ। ਮੈਂ ਭੁੱਖੀ ਰਹਿ ਰਹਿ ਕੇ ਵੀ ਫੇਰ ਵੀ ਮੈਂ ਐ ਸੋਚੀ ਗਈ, ਚੱਲ ਕਾਹਨੂੰ ਆਪਦੇ ਭਰਾ ਨੂੰ ਤੰਗ ਕਰਨਾ, ਕਾਹਦੇ ਵਾਸਤੇ ਉਹਨਾਂ ਨੂੰ ਦੱਸਣਾ ਹੈਗਾ।
ਕੋਈ ਨਾ, ਉਹਨਾਂ ਨਾਲ ਵੀ ਐਵੇਂ ਹੀ ਬਣੂ। ਉਹਨਾਂ ਦੀ ਧੀ ਵੀ ਤਾਂ ਕਿਸੇ ਘਰ ਦੀ ਨੂੰਹ ਆਗੀ ਨਾ, ਤਾਂ ਉਹਦੇ ਨਾਲ ਵੀ ਐਂ ਬਣੂ। ਜੈਸੀ ਕਰਨੀ ਵੈਸੀ ਭਰਨੀ। ਉਹਨਾਂ ਨਾਲ ਵੀ ਰੱਬ ਐਵੇਂ ਹੀ ਕਰੂਗਾ ਜਿਵੇਂ ਤੇਰੇ ਨਾਲ ਕੀਤੀ ਹੈਗੀ ਉਹਨਾਂ ਨੇ। ਕੋਈ ਨਾ, ਤੂੰ ਉਹਦਾ ਮਨ ਹੌਲਾ ਨਾ ਕਰ, ਠੀਕ ਹੈ ਨਾ? ਤੂੰ ਉਰੇ ਆ ਨਾ, ਹਮੇਸ਼ਾ ਖੁਸ਼ ਰਹੀਂ ਮੇਰੇ ਕੋਲ। ਕਦੇ ਵੀ ਤੈਨੂੰ ਮੈਂ ਨਾ ਐ ਨਹੀਂ ਸਮਝਣਾ ਹੈਗਾ ਕਿ ਤੂੰ ਮੇਰੀ ਨਣਦ ਹੈ, ਠੀਕ ਹੈ? ਮੈਂ ਹਾਂ ਇੱਕ ਸਮਝੂੰਗੀ ਕਿ ਮੇਰੀ ਤੂੰ ਧੀ ਹੈਗੀ, ਤੈਨੂੰ ਧੀ ਬਣਾ ਕੇ ਰੱਖਾਂਗੇ ਅਸੀਂ।
ਬਸ ਭਾਬੀ, ਮੈਨੂੰ ਇਹੀ ਉਮੀਦ ਸੀ ਤੇਰੇ ਤੋਂ ਵੀ ਮੇਰਾ ਭਰਾ ਭਰਜਾਈ ਨਹੀਂ ਮੈਨੂੰ ਪਿੱਛਾ ਦਿੰਦੇ। ਉਹਨਾਂ ਨੇ ਤਾਂ ਮੇਰੇ ਨਾਲ ਕਸਰਾਂ ਕੱਢ ਲਈਆਂ। ਇੱਕ ਸਿਰਫ ਮੈਂ ਤੁਹਾਡੇ ਸਹਾਰੇ ਜੀਣੀ ਹੈ। ਕਈ ਵਾਰੀ ਤਾਂ ਮੇਰਾ ਮਨ ਆਏ ਕਰਨਾ ਵੀ ਮੈਂ ਮਰ ਜਾਨੀ ਆ, ਆਪੇ ਮੇਰਾ ਭਰਾ ਭਰਜਾਈ ਆ ਜਾਣਗੇ ਤੇ ਆ ਕੇ ਮੁੜ ਜਾਣਗੇ ਲੋਕਾਂ ਵਾਂਗੂ ਰਹਿ ਕੇ।
ਹਾਏ ਹਾਏ ਕਮਲੀ, ਕਿਉਂ ਮਰ ਜਾਨੀ ਆ ਤੂੰ? ਆਪਦੀ ਜ਼ਿੰਦਗੀ ਕਿਉਂ ਖਤਮ ਕਰੇ? ਖਤਮ ਕਰਨ ਉਹ ਦੁਸ਼ਮਣ ਜਿਹੜੇ ਉਹ ਤੇਰੇ ਹਮੇਸ਼ਾ ਲਈ ਦੁਸ਼ਮਣ ਬਣ ਕੇ ਹੀ ਰਹੇ, ਉਹ ਕਦੇ ਤੇਰੇ ਆਪਣੇ ਤਾਂ ਉਹ ਬਣੀ ਨਹੀਂ ਹੈਗੇ ਹੈ। ਤੂੰ ਅੱਗੇ ਨਾ ਉਹ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਗੇ, ਉਹਨਾਂ ਨਾਲ ਵੀ ਬਹੁਤ ਬੁਰੀਆਂ ਬਣਨਗੀਆਂ, ਠੀਕ ਹੈ ਨਾ, ਜਿਵੇਂ ਉਹਨਾਂ ਨੇ ਤੇਰੇ ਨਾਲ ਕੀਤੀ ਆ। ਤੂੰ ਰੋ ਨਾ, ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ। ਚੰਗਾ, ਤੂੰ ਇਹਦੇ ਨੇ ਪੈ ਜਾ, ਆਰਾਮ ਕਰ ਲੈ ਮਾੜਾ ਜਿਹਾ, ਲਿਆਉਣੀ ਆ ਤੈਨੂੰ ਚਾਹ ਕਰ।
ਰ ਨਾ ਰ ਨਾ ਰ ਨੂੰ ਰੇ ਨਾ ਰੇ ਰ ਨਾ ਰ ਨਾ ਨਜ਼ਰੀਆ ਲਾਗੇ ਨਹੀਂ ਕਹੀਂ ਓ।